ਰਲਾਤੀ ਸੰਨੀ ਪੁੱਤ?
ਸੰਨੀ ਤਾਂ ਰਲਾਤੀ ਮੈਂ। ਭੂਆ ਕਿੱਥੇ ਆ?
ਭੂਆ ਤਾਂ ਅੰਦਰ ਹੀ ਬੈਠੀ ਆ।
ਮੈਂ ਤੈਨੂੰ ਐਂ ਕਹਿੰਦਾ ਸੀ।
ਹਾਂ।
ਪ੍ਰਾਹੁਣੇ ਦਾ ਫੋਨ ਆਇਆ ਸੀ।
ਪ੍ਰੀਤ ਦੇ ਦਾ?
ਹਾਂ, ਤੇ ਆਹ ਕੱਪੜੇ ਲੀੜੇ ਲੈਣਾ ਹੋਊ ਕੋਈ, ਤੇ ਉਹ ਪ੍ਰੀਤ ਨੂੰ ਕਹਿੰਦੇ ਨਾਲ ਲਿਆਉਣ ਨੂੰ।
ਨਾਲ ਲੈ ਕੇ ਜਾਣੀ ਹੈ?
ਹਾਂ, ਕਹਿੰਦੇ ਫਿਰ ਆਪਦੇ ਪਸੰਦ ਦੇ ਲੈ ਲੂ, ਕਹਿੰਦੇ ਫਿਰ ਔਖਾ ਹੋ ਜਾਂਦਾ, ਤੈਨੂੰ ਪਤਾ ਵੀ ਬਾਅਦ ਚ ਹਨਾ ਵੀ ਨਾ ਪਸੰਦ ਆਏ, ਫਿਰ ਰੁਪਈਏ ਲਾਏ ਦਾ ਵੀ ਕਹਿੰਦੇ ਕੀ ਫਾਇਦਾ।
ਚੱਲ ਪੁੱਤ, ਜੇ ਉਹਨਾਂ ਨੇ ਕਿਹਾ ਫਿਰ ਤਾਂ ਭੇਜਣੀ ਓ ਪੈਣੀ ਆ।
ਊਂ ਤਾਂ ਮੈਂ ਹਾਂ ਕਰਤੀ, ਮੈਂ ਕਹਿਤਾ ਸੀ, ਮੈਂ ਕਿਹਾ ਕੋਈ ਨਾ, ਮੈਂ ਕਹਿ ਨਾ ਤਿਆਰ ਹੋ ਜੂਗੀ, ਚਲ ਆ ਜਿਓ, ਮੈਂ ਕਿਹਾ ਤੁਸੀਂ ਘੰਟੇ ਕੁ ਤੱਕ ਵਗ ਜਿਓ। ਮੈਨੂੰ ਕਹਿੰਦੇ ਸੀ ਕਿ ਜਾਂ ਮੈਂ ਉਹਨੂੰ, ਮੈਂ ਕਿਹਾ ਮੇਰਾ ਤਾਂ ਵੀ ਘਰੇ ਲੋਟ ਨਹੀਂ ਆਉਣਾ ਹਨਾ, ਮੈਂ ਕਿਹਾ ਚੱਲ ਤੁਸੀਂ ਵਗ ਜਾਓ, ਕੋਈ ਗੱਲ ਨਹੀਂ।
ਆਹੋ ਚੱਲ ਲੈ ਜਾਣਗੇ ਆ ਕੇ।
ਐਂ ਤਾਂ ਉਹਦੀ ਮਾਂ ਵੀ ਨਾਲ, ਨਣਦ ਨਾਲ ਹੋਊ ਪ੍ਰੀਤ ਦੀ।
ਹੁਣ ਤਾਂ ਪੁੱਤ ਰਿਵਾਜ ਹੀ ਆ, ਅਗਲਾ ਨਾਲ ਲਿਜਾ ਕੇ ਕੱਪੜਾ ਲੀੜਾ ਪਸੰਦ ਦਾ ਹੀ ਦਵਾਉਂਦਾ। ਅਗਲਾ ਕਹਿੰਦਾ ਬਾਅਦ ਚ ਜੇ ਨਾ ਪਸੰਦ ਆਇਆ ਫਿਰ ਮੁੜ ਮੁੜੀਆ ਕਰਦੇ ਫਿਰਾਂਗੇ।
ਚਲੋ ਫਿਰ ਜਿਵੇਂ ਅਗਲੇ ਨੂੰ ਚੰਗਾ ਲੱਗਦਾ, ਫਿਰ ਕਹਿ ਵੀ ਕੀ ਸਕਦੇ ਆਪਾਂ ਹਨਾ।
ਆਹੋ ਚੱਲ ਕਹਿ ਦਿੰਨੀ ਆ ਪ੍ਰੀਤ ਨੂੰ, ਹੋ ਜੂਗੀ ਤਿਆਰ।
ਹੋਰ।
ਚਲੇ ਜਾਊਗੀ, ਨਾਲੇ ਫਿਰ ਥੋੜੇ ਬਹੁਤੇ ਪੈਸੇ ਦੇ ਦੀਂ ਕੁੜੀ ਨੂੰ।
ਕੋਈ ਨਾ, ਪੈਸੇ ਤਾਂ ਮੈਂ ਦੇ ਦੂੰਗਾ।
ਹਾਂ, ਕੋਲ ਵੀ ਤਾਂ ਨਿਆਣੇ ਦੇ ਹੋਣੇ ਚਾਹੀਦੇ ਨੇ।
ਬਸ ਇਹਨੂੰ ਐਂ ਕਹਦੇ ਵੀ ਪ੍ਰੀਤ ਨੂੰ ਮਾੜਾ ਸਮਝਾ ਦੀ ਵੀ ਜਿਹੜੀ ਕਹਦੇ ਉਹ ਚੀਜ਼ ਪਸੰਦ ਕਰਨਗੇ, ਬਸ ਤੂੰ ਹਾਂ ਹੀ ਕਰੀ ਚੱਲੀ ਬਸ, ਠੀਕ ਹੈ। ਇੱਕ ਨਾਲ ਤਾਂ ਚੱਲ ਬਾਗੀ ਵੀ ਕਿਤੇ ਇਹ ਨਾ ਹੋਵੇ ਹਨਾ ਵੀ ਆਪਦੀ ਮਰਜ਼ੀ ਜਿਹੀ ਕਰੀਏ, ਫਿਰ ਅਗਲਾ ਭੈੜਾ ਜਿਹਾ ਲੱਗਦਾ ਦੇਖਣ ਨੂੰ।
ਕੋਈ ਗੱਲ ਨਹੀਂ ਪੁੱਤ, ਸਮਝਾ ਦਿੰਨੀ ਆ। ਪ੍ਰੀਤ, ਪ੍ਰੀਤ।
ਹਾਂ ਮਾਂ।
ਉਰੇ ਆ ਪੁੱਤ।
ਮਾੜਾ ਜਿਹਾ ਤੂੰ ਆਪ ਹੀ ਕਹਿ ਦੀ, ਬਾਹਲਾ ਵੀ ਨਾ ਉਹ ਕਹੀਂ।
ਨਾ ਨਾ, ਕੋਈ ਗੱਲ ਨਹੀਂ, ਉਹ ਤਾਂ ਸਮਝਾ ਦਿੰਨੀ।
ਹੋਰ ਅੰਦਰ ਮਤਲਬ ਫੋਨ ਜਾ ਵੀ ਵੱਜੀ ਜਾਂਦਾ ਗਾ।
ਤੇਰਾ ਹੀ ਲਾਇਆ ਹੋਇਆ ਤੀ ਚਾਰਜ ਤਾਂ।
ਹਾਂ ਮਾਂ।
ਮੈਂ ਤਾਂ ਐਂ ਕਹਿੰਦੀ ਆ ਪੁੱਤ, ਤਿਆਰ ਹੋ ਜਾ, ਤੇਰੇ ਸਹੁਰਿਆਂ ਨੇ ਆਉਣਾ।
ਸਹੁਰੇ ਨੇ ਆਉਣਾ?
ਹਾਂ, ਤੈਨੂੰ ਨਾਲ ਲੈ ਕੇ ਜਾਣਗੇ, ਉਹਨਾਂ ਨੇ ਬਰੀ ਖਰੀਦਣੀ ਹੋਣੀ ਆ।
ਉਹ ਕੱਪੜਾ ਲੀੜਾ ਖਰੀਦਣਾ ਹੋਊਗਾ।
ਤੇਰੀ ਪਸੰਦ ਦੇ ਕੱਪੜੇ ਦਵਾਉਣੇ ਹੋਣਗੇ ਉਹਨਾਂ ਨੇ।
ਆਪ ਹੀ ਲੈ ਲੈਣਗੇ ਮੰਮੀ, ਮੈਂ ਨਹੀਂ ਜਾਣਾ ਹੈਗਾ।
ਉਹ ਮੈਂ ਤੈਨੂੰ ਹੁਣ ਮੇਰੀ ਗੱਲ ਸੁਣ, ਮੈਂ ਹਾਂ ਕਰਤੀ, ਹੁਣ ਐ ਭਲਾ ਕਿਵੇਂ ਜਵਾਬ ਦਿੱਤਾ ਜਾਂਦਾ ਹੈਗਾ?
ਨਾਲੇ ਪੁੱਤ ਨਾ ਨਹੀਂ ਕਰੀਦੀ ਹੁੰਦੀ, ਅਗਲਾ ਕੀ ਕਹੂਗਾ ਵੀ ਨਾ ਕਰਦੇ ਨੇ ਹਨਾ। ਜਾਣਾ ਤਾਂ ਪੈਣਾ ਹੀ ਆ। ਕੋਈ ਗੱਲ ਨਹੀਂ ਪੁੱਤ, ਹਾਂ ਹੂੰ ਕਰੀ ਜਾਈਂ, ਲੈ ਤਾਂ ਅਗਲਾ ਆਪੇ ਲੈਂਦਾ ਹੁੰਦਾ।
ਲੈਣ ਤਾਂ ਅਗਲੇ ਆਪਦੇ ਰੁਪਈਏ ਲਾਉਣੇ ਆ।
ਮੈਨੂੰ ਤਾਂ ਸੰਗ ਜੀ ਲੱਗਦੀ ਹੈ, ਜਾਂ ਤਾਂ ਚੱਲ ਪਿਓ ਮੇਰੇ ਨਾਲ ਤੁਸੀਂ।
ਅਸੀਂ ਕੀ ਕਰਾਂਗੇ, ਘਰੇ ਕੰਮ ਬਾਹਲਾ ਹੈਗਾ, ਘਰੇ ਨਿਬੇੜ ਲਈਏ।
ਵੀਰੇ ਤੂੰ ਫੋਨ ਚੱਕ, ਤੇਰਾ ਵੱਜੀ ਜਾਂਦਾ ਅੰਦਰ।
ਚੱਲ ਕੋਈ ਨਾ, ਤਾਂ ਆਈ ਜਾਣ ਦੇ ਤਾਂ ਕੋਈ ਗੱਲ ਨਹੀਂ। ਮੈਂ ਤੈਨੂੰ ਇਹੀ ਗੱਲ ਕਹਿਣਾ, ਜੇ ਨਾਲ ਉਹਦੀ ਆਪਣਾ ਭੈਣ ਹੋਊਗੀ, ਮਾਂ ਹੋਊਗੀ, ਤੇ ਤੂੰ ਚੁੱਪ ਕਰਕੇ ਆਪਦਾ ਬੈਠੀ ਰਹੀਂ, ਜਿਹੜਾ ਕੱਪੜੇ ਲੈਣਗੇ ਕਹਦੇ ਵੀ ਕੋਈ ਗੱਲ ਨਹੀਂ।
ਹੋਰ ਜਾਣਾ ਤਾਂ ਪੈਣਾ ਹੀ ਆ ਪੁੱਤ, ਅਗਲਾ ਕੀ ਸੋਚੂਗਾ? ਉਹਨਾਂ ਨੇ ਤਾਂ ਚਾਅ ਨਾਲ ਤੈਨੂੰ ਫੋਨ ਕਰਿਆ ਹੋਣਾ ਵੀ ਨਾਲ ਲੈ ਜੰਨੇ ਆ।
ਚਾਅ ਨਾਲ ਤਾਂ।
ਕਿਤੇ ਉਹਨਾਂ ਨਾਲ ਮੂੰਹ ਜਿਹਾ ਬਣਾਉਣ ਲੱਗ ਜੀਂ ਵੀ ਮੈਂ ਨਹੀਂ ਜਾਣਾ।
ਕੱਪੜੇ ਉਹ ਸੋਹਣੇ ਖਰੀਦਣਗੇ, ਜਿਹੇ ਜਿਹੇ ਖਰੀਦਣਗੇ ਉਹਨਾਂ ਨੂੰ ਖਰੀਦ ਲੈਣ।
ਚਾਹੇ ਮੇਰੀ ਗੱਲ ਸੁਣ, ਚਾਹੇ ਜਮਾਂ ਲੱਖ ਸੋਹਣੇ ਖਰੀਦਣ, ਚਾਹੇ ਉਹ ਗੱਲ ਲੱਖ ਨਾ ਤੇ 5 ਲੱਖ ਦੇ ਖਰੀਦਣ, ਪਰ ਜਦੋਂ ਅਗਲੇ ਨੇ ਸਵਾਲ ਹੀ ਪਤਾ ਕਹਿ ਹੀ ਦਿੱਤਾ ਵੀ ਨਾਲ ਲੈ ਕੇ ਹੁਣ ਜਵਾਬ ਕਿਵੇਂ ਦੇ ਦਈਏ ਆਪਾਂ?
ਜਾ ਉੱਠ ਜਾ, ਆਪਣਾ ਸੂਟ ਪ੍ਰੈਸ ਕਰ ਲੈ।
ਠੀਕ ਹੈਗੀ, ਬਿਮਾਰ ਹੈ ਉਹ।
ਤੂੰ ਨੰਨੇ ਨਾ ਪਾਇਆ ਕਰ ਕੁੜੀਏ ਐਵੇਂ, ਉਹ ਤੇਰੀ ਭਰਜਾਈ ਨੂੰ ਪਤਾ ਲੱਗ ਗਿਆ, ਉਹ ਕਲੇਸ਼ ਕਰੀ ਜਾਊ। ਚੁੱਪ ਕਰਕੇ ਉਹਦੇ ਪਰਦੇ ਨਾਲ ਤਿਆਰ ਹੋ ਕੇ ਬਹਿ ਜਾ।
ਜਾ ਕਰ ਲੈ ਸੂਟ ਪ੍ਰੈਸ ਆਪਣਾ।
ਹੋਰ ਬਾਹਰ
ਅਗਲੇ ਨੇ ਆ ਜਾਣਾ, ਘੰਟੇ ਤੱਕ ਆਉਣਾ ਉਹਨਾਂ ਨੇ ਪੁੱਤ।
ਘੰਟੇ ਤੱਕ।
ਸੂਟ ਪ੍ਰੈਸ ਨੂੰ ਕੀ ਹੋਇਆ, ਚੁੰਨੀ ਲੈ ਲੂੰਗੀ, ਸੋਹਣਾ ਤਾਂ ਹੈਗਾ ਸੂਟ।
ਚੱਲ ਤੇਰੀ ਮਰਜ਼ੀ ਹੈ, ਮੈਂ ਤਾਂ ਦੇਖ ਕੁਛ ਨਹੀਂ ਕਹਿੰਦਾ। ਤੇ ਉਹ ਘਰੇ ਤਾਂ ਦਿਖਾਉਂਦੇ ਨਹੀਂਗੇ, ਬਾਹਰ ਦੀ ਬਾਹਰ ਜਦੋਂ ਆਉਣਗੇ ਮੈਨੂੰ ਫੋਨ ਕਰਨਗੇ ਵੱਡੇ ਦੇ ਆਗੇ, ਤੇ ਲੋਟ ਲੱਗੇ ਅੱਡੇ ਚੜਾਉਂਗਾ, ਬਾਹਰ ਸੜਕ ਤੇ ਰੋਡ
ਅੱਡੇ ਤੇ ਚੜਾਇਆ ਹੀ ਪੁੱਤ, ਲੋਕ ਫਿਰ ਤੈਨੂੰ ਪਤਾ ਹੀ ਹੈ, ਕਹਿੰਦੇ ਜਿੰਨੇ ਮੂੰਹ ਓਨੀਆਂ ਗੱਲਾਂ, ਲੋਕਾਂ ਨੇ ਕਹਿ ਦੇਣਾ ਲੈ ਪਹਿਲਾਂ ਹੀ ਤੋਰਤੀ ਉਹਨਾਂ ਦੇ ਨਾਲ।
ਲੋਕਾਂ ਦੀ ਫਿਕਰ ਨਾ ਕਰ, ਫਿਕਰ ਤਾਂ ਆਪਣੇ ਘਰ ਦੀ ਕਰ, ਆ ਜਿਹੜੀ ਆਈ ਬੈਠੀ ਹੈਗੀ।
ਚੱਲ ਕੋਈ ਗੱਲ ਨਹੀਂ, ਉਹਨਾਂ ਨੂੰ ਕਹਿ ਦੀ ਕਿ ਅੱਡੇ ਤੇ ਆ ਕੇ ਫੋਨ ਕਰ ਦਿਓ, ਉੱਥੇ ਜਾ ਕੇ ਚੜਾਏ ਆਈ, ਉੱਥੋਂ ਹੀ ਫਿਰ ਤਾਰ
ਇਹ ਸੌ ਸੌ ਗੱਲਾਂ ਬਣਾਓ।
ਭੂਆ ਨੂੰ ਲੈ ਜੂੰਗੀ ਨਾਲ।
ਜਾਣਗੇ। ਲੈ ਬੱਸ ਕਰ।
ਕੁੜੀਏ ਚੁੱਪ ਬਸ ਕਰ, ਭੂਆ ਨੂੰ ਲੈ ਜਾਏਂਗੇ, 100 ਜਲੂਸ ਕੱਢੂ ਉੱਥੇ ਆਪਣਾ, ਇਹ ਨਹੀਂ ਪਤਾ ਕੀ ਕੀ ਕੁਛ ਕਹੂਗੀ ਉੱਥੇ ਉਹਨਾਂ ਨੂੰ।
ਹਾਂ,
ਹੋਰ ਇਹਨੂੰ ਤਾਂ ਬੜਕ ਵੀ ਨਾ ਦੇ ਤੂੰ, ਐਵੇਂ ਨਾਲ ਲੰਕ ਜਾਊਗੀ ਉੱਥੇ ਆਪ ਖਰਚ।
ਇਹਦਾ ਤਾਂ ਕੁੜੀ ਦਾ ਉਨਾ ਹੀ ਦਿਮਾਗ ਖਰਾਬ ਹੋਇਆ ਪਿਆ, ਬਸ ਲੈ ਜੂ ਇਹ ਭੂਆ ਨੂੰ। ਜਾ ਉੱਠ ਜਾ, ਕਰ ਲੈ ਸਿਰ ਮੂੰਹ ਆਪਣਾ।
ਹੋਰ ਮਾੜਾ ਮੋਟਾ ਮੂੰਹ ਤੇ ਪਾਣੀ ਮਾਰ ਲਾ। ਹੋਰ ਇਹ ਵੀ ਕੀ ਕਰੇ, ਇਹ ਵੀ ਸਾਰਾ ਦਿਨ ਟੈਨਸ਼ਨ ਤੁਰੀ ਫਿਰਦੀ, ਇਹਨੂੰ ਵੀ ਐਂ ਵੀ ਕਿਤੇ
ਨਿਆਣੀ ਉਹੀ ਤਾਂ ਹੈ, ਸਾਰੇ ਪਾਸੇ ਸੋਚਦੀ ਹੈ ਤਾਂ।
ਕਲੇਸ਼ ਨਾ ਪੈ ਜੇ ਘਰੇ, ਡਰਦੀ ਇਹ ਵੀ। ਹੋਰ ਇਹੀ ਜੇ ਕਿਤੇ ਭਲਾਂ ਦੀ ਪੁੱਛਣ ਵਾਲਾ ਹੋਵੇ ਆ ਜੱਸੀ ਨੂੰ ਵੀ ਸਿਆਣੀ ਬਿਆਣੀ ਹੈ, ਕਿਤੇ ਤੂੰ ਮੂਹਰੇ ਹੋ ਕੇ ਕੰਮ ਸਾਂਭਣਾ ਸੀਗਾ, ਆਪ ਨਾਲ ਤੁਰਦੀ ਸਾਰੇ ਟੋਕ ਲੱਪੀ ਪਿੰਡ ਨੂੰ ਵੀ ਸੋਹਣੀ ਲੱਗਦੀ ਵੀ ਹਾਂ ਵੀ ਚੱਲ ਵੀ ਬਹੂ ਨਾਲ ਤੁਰੀ ਹੈ ਕੁੜੀ ਦੇ, ਵੀ ਨਾਲ ਲੱਗ ਕੇ ਵਿਆਹ ਕਰਿਆ ਹੈਗਾ।
ਪੁੱਤ ਆ ਤਾਂ ਕੀ ਕਰਨਾ ਏ, ਆ ਦੇਖ ਲੈ ਤੇਰੀ ਭੂਆ ਆਈ, ਉਹਦੇ ਲਵੇ ਨਹੀਂ ਉੱਠਦੀ ਹੈਗੀ, ਕੰਮ ਤਾਂ ਉਹਨੇ ਮੇਰੇ ਨਾਲ ਕੀ ਕਰਾਉਣਾ।
ਰੁਪਈਏ ਤਾਂ ਆਪੇ ਹੀ ਲਾਉਣੇ ਆ।
ਵੀ ਦੱਸ ਤੂੰ ਭੂਆ ਕੋ ਬੈਠੀ ਚੰਗੀ ਲੱਗਦੀ ਏ?
ਉਹੀ ਜੀ ਭੂਆ ਗਈ,
ਉਹਦੇ ਗੋਡੇ ਨਾਲ ਜੁੜੀ ਬੈਠੀ ਐ ਜੱਦੀ ਆਈ ਐ।
ਉਹ ਵੀ ਨਹੀਂ ਦੇਖਦੇ ਵੀ ਤੁਸੀਂ ਇਹਨੂੰ ਕਿਉਂ ਤੋਰਦੇ ਹੋਗੇ, ਪਤਾ ਤਾਂ ਹੈਗਾ ਵੀ ਇੱਥੇ ਆ ਕੇ ਕਲੇਸ਼ ਹੀ ਪਵਾਊਗੇ ਵੀ। ਇਹਨੂੰ ਦੱਸ ਕਿ ਕਿਵੇਂ ਆਈ ਹੈ ਭੂਆ ਇਹ, ਕਿ ਉਹੀ ਆਈ
ਕੀ ਪਤਾ ਕਿਵੇਂ ਆਈ, ਆਈ ਹੋਣੀ ਆ ਲੜਾਈਆਂ ਕਰਨ, ਹੋਰ ਆਉਣਾ ਉਹਨੇ।
ਕੀ ਹੈ? ਮੈਂ ਭਾਪੇ ਤਾਂ ਕਿਸੇ ਨੂੰ ਦੱਸਿਆ ਵੀ ਨਹੀਂ ਆਪਾਂ।
ਉਰੇ ਆਈ ਤੇ ਪਤਾ ਲੱਗਿਆ ਉਹਦਾ ਵੀ ਬਥੇਰਾ ਕਲੇਸ਼ ਕਰਿਆ ਆਉਂਦੀ, ਉਹ ਮੈਨੂੰ ਬੋਲਣ ਲੱਗ ਗਈ, ਕਾਲੇ ਮੂੰਹ ਵਾਲੀ ਤੋਂ ਬਿਨਾਂ ਮੈਨੂੰ ਬੋਲਦੀ ਨਹੀਂ ਹੈਗੀ।
ਉਹ ਚੱਲ ਬੋਲਦੇ ਪਹਿਲੇ ਦਿਨੋਂ ਮਾਂ ਫਿਰ ਬੋਲਦੀ, ਫਿਰ ਕਰ ਵੀ ਕੀ ਸਕਦੇ ਆ, ਜੇ ਬੋਲਦੇ ਆ ਫੇਰ ਮਾੜਾ।
ਚੱਲ ਮੈਂ ਦੇਖਾਂ ਕੁੜੀ ਨੂੰ ਕਹਾਂ ਪਾ ਲੂਗੀ ਕੱਪੜੇ, ਪੈਸੇ ਟੁੱਕਰ ਦਵਾਂ ਉਹਨੂੰ, ਪਾ ਲੂਗੀ ਲਿਫਾਫਾ।
ਚੱਲ ਕੋਈ ਨੀ, ਫੜਾ ਦੀ ਚੱਕ ਕੇ 1000 2000 ਵਾਧੂ ਰਹੂਗਾ। ਹੋਰ ਤੂੰ ਜੇ ਇਹਨੂੰ ਪੁੱਛ ਲਈ ਕੋਈ ਚੀਜ਼ ਲੈਣੀ ਕਰਨੀ ਫਿਰ ਵੱਧ ਲੈ ਜੂ ਰੁਪਈਏ ਭਈ।
ਹਾਂ, ਵੱਧੇ ਦਊਂਗੀ। ਠੀਕ ਆ, ਠੀਕ।
ਹਾਂ ਸਾਨੂੰ ਵਧੀਆ, ਮੈਂ ਤਾਂ ਕਹਿਣਾ ਜਾਂਦੀ ਆ ਨਾਲ ਆਪਦਾ ਲਈ ਲਵੇ ਕੋਈ ਚੀਜ਼ ਲੈਣਾ ਨਿੱਕਾ ਮੋਟਾ ਸਮਾਨ।
ਸੱਚੀ ਗੱਲ ਕਹੀ ਹੈ ਸਿਆਣਿਆਂ ਨੇ, ਪੇਕੇ ਮਾਵਾਂ ਨਾਲ ਹੁੰਦੇ ਨੇ। ਆ ਦੇਖ ਲੈ, ਕੋਈ ਜਵਾਕ ਵੀ ਨਹੀਂ ਕੋਲੇ ਆ ਕੇ ਖੜਦਾ ਹੈਗਾ। ਲੈ ਧੀਆ, ਲੈ ਜਾ ਭਾਂਡੇ।
ਖਾ ਲਈ ਭੂਆ ਰੋਟੀ?
ਹਾਂ ਪੁੱਤ, ਰੋਟੀ ਤਾਂ ਮੈਂ ਖਾ ਲਈ।
ਐ ਦੱਸ, ਚਾਹ ਬਣਾਵਾਂ?
ਨਾਲ ਲੱਸੀ ਪੀਤੀ ਹੋਈ ਆ ਪੁੱਤ, ਚਾਹ ਠਹਿਰ ਕੇ ਪੀਉ। ਨਾ ਤੂੰ ਮੈਨੂੰ ਐਂ ਦੱਸ, ਐ ਟੈਨਸ਼ਨ ਜੀ ਕਿਉਂ ਲੱਗੀ ਜਾਂਦੀ ਐ ਤੂੰ, ਕਿ ਮੈਨੂੰ ਲੱਗੀ ਜਾਂਦਾ ਹੈ?
ਹਾਂ, ਮੇਰੀ ਗੱਲ ਸੁਣਾ, ਕਿਤੇ ਕੋਈ ਸੁਣ ਵੀ ਨਾ ਲਵੇ, ਮੈਂ ਤਾਂ ਤੇਰੇ ਨਾਲ ਗੱਲ ਕਰਨੀ ਐ।
ਉਹ ਤਾਂ ਅੰਦਰ ਹੀ ਬੋਲ। ਹਾਂ ਹਾਂ, ਦੱਸ ਪੁੱਤ।
ਪ੍ਰਾਹੁਣੇ ਦਾ ਫੋਨ ਆਇਆ ਸੀ ਤੇਰੇ ਭਤੀਜੇ ਕੋਲੇ, ਪਤਾ ਨਹੀਂ ਤਾਂ ਆਇਆ, ਪਤਾ ਨਹੀਂ ਲਾਇਆ ਭਈ ਇਹਨਾਂ ਨੇ, ਐ ਤਾਂ ਮੈਨੂੰ ਪਤਾ ਨਹੀਂ ਹੈਗਾ।
ਅੱਛਾ, ਹਾਂ ਹਾਂ।
ਤੇ ਕੱਪੜੇ ਕੁੱਪੜੇ ਦਵਾਉਣੇ ਨੇ, ਪ੍ਰੀਤ ਨੂੰ ਲੈ ਕੇ ਜਾਣਗੇ ਨਾਲ।
ਹਾਏ ਮੈਂ ਮਰ ਜਾਂ, ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਤੋਰਦਿਆਂ ਨੂੰ?
ਹੁਣੇ ਦੇਖ ਲੈ, ਵਿਆਹ ਤੋਂ ਪਹਿਲਾਂ ਹੀ।
ਇਹ ਕਿਹੜੇ ਮੂੰਹ ਤੋਰਨਗੇ?
ਸ਼ਰਮ ਸ਼ੁਰਮ ਦਾ ਤਾਂ ਇਹਨਾਂ ਨੂੰ ਤੂੰ ਐ ਲਾ ਲੈ, ਸ਼ਰਮ ਸ਼ੁਰਮ ਤਾਂ ਹੈ ਨਹੀਂ, ਇਹਨਾਂ ਨੇ ਲਾ ਕੇ ਕਿੱਲ ਟੰਗ ਰੱਖੀ ਐ।
ਇਹ ਜਮੀ ਹੱਦੇ ਹੀ ਪਾਰ ਕਰ ਰੱਖੀਆਂ ਨੇ। ਬੜੇ ਕੱਚੇ ਨਾਤੇ ਤੋਰਨਗੇ ਕੁੜੀ ਨੂੰ।
ਕੀ ਪਤਾ ਭੂਆ, ਦੱਸ ਹੁਣ।
ਨਾ ਜਾਣੀਏ, ਮੇਰੀ ਗੱਲ ਸੁਣ ਲੈ, ਨਾ ਜਾਣੀਏ ਕੱਲ ਨੂੰ ਕੋਈ ਗੱਲਬਾਤ ਹੋ ਜੇ, ਆ ਸਾਰਾ ਪਿੰਡ ਥੂ ਥੂ ਕਰੂਗਾ ਵੀ ਪਹਿਲਾਂ ਤਾਂ ਪਰੌਣੇ ਨਾਲ ਕੁੜੀ ਨੂੰ ਤੋਰਦੇ ਫਿਰਦੇ ਸੀ।
ਹਾਂ, ਤੂੰ ਤੂੰ ਕਰੂਗਾ ਵੀ ਪਹਿਲੀ ਚੜ ਚੜ ਜਾਂਦੀ ਹੁੰਦੀ ਸੀ। ਵੀ ਐਂ ਦੱਸ, ਲੋਕਾਂ ਨੂੰ ਪਤਾ ਨੀ ਲੱਗੂਗਾ?
ਪੁੱਤ, ਲੋਕਾਂ ਦਾ ਮੂੰਹ ਨਹੀਂ ਫੜ, ਸੌ ਸੌ ਗੱਲਾਂ ਬਣਾਉਂਦੇ ਨੇ।
ਘਰੇ ਘਰੇ ਬਾਅਦ ਚ ਪਤਾ ਲੱਗਦਾ ਹੁੰਦਾ, ਲੋਕਾਂ ਨੂੰ ਤਾਂ ਪਹਿਲਾਂ ਪਤਾ ਲੱਗ ਜਾਂਦਾ ਹੁੰਦਾ ਹੈ।
ਜਮੀ ਸੱਚੀ ਤੇਰੀ ਸੱਸ ਨੇ ਤਾਂ ਜਮੀ ਸ਼ਰਮ ਲਾ ਰੱਖੀ ਨੀ, ਜਮੀ ਨੀ ਸੰਗ ਸ਼ਰਮ।
ਹਾਂ, ਆਪੇ ਕਹੀ ਜਾਂਦੀ ਹੈਗੀ ਕੁੜੀ ਨੂੰ ਤੋਰ ਦੋ, ਕਹਿੰਦੀ ਮੈਨੂੰ ਪਤਾ ਇਹਨਾਂ ਨੇ ਆਪ ਫੋਨ ਕਰਕੇ ਕਿਹਾ ਹੋਊਗਾ ਵੀ ਸਾਡੀ ਕੁੜੀ ਨੂੰ ਪਸੰਦ ਦੇ ਕੱਪੜੇ ਦਵਾਓ, ਉਹਨਾਂ ਨੇ ਕਾਹਨੂੰ ਕਿਹਾ ਹੋਊਗਾ ਮੈਨੂੰ ਲੱਗਦਾ ਹੈ।
ਬਸ ਇਹ ਤੇਰੀ ਸੱਸ ਹੀ ਸਿਆਪੇ ਛੇੜਦੇ ਆ। ਇਹ ਤਾਂ ਨਾ ਅੱਜ ਕੱਲ ਦੀ ਮਾਡਰਨ ਕਹਾਉਂਦੀ ਆ ਤੇਰੀ ਸੱਸ, ਜਮੀ ਹੱਦਾਂ ਹੀ ਪਾਰ ਕਰ ਰੱਖੀ ਨੇ, ਸੰਗ ਨਹੀਂ ਮੰਨਦੀ ਹੈਗੀ।
ਹੂੰ। ਨਾ
ਕੋਈ ਗੱਲ ਨਹੀਂ, ਤੂੰ ਮਾੜਾ ਜਾ, ਮੈਂ ਕਹੂੰਗੀ, ਮੈਂ ਪੱਟੂ ਤੇਰੀ ਸੱਸ ਦੀ ਚੰਗੀ ਤਰ੍ਹਾਂ ਗੁੱਤਨੀ।
ਫਿਰ ਉਹ
ਮੈਂ ਨੀ ਕੁੜੀ ਨੂੰ ਦੇਰੀ ਤੋਂ ਬਾਹਰ ਜਾਣ ਦਿੰਦੀ, ਮੈਂ ਕਿਵੇਂ ਜਾ?
ਮੇਰੀ ਗੱਲ ਸੁਣ ਲੈ, ਜੇ ਫਿਰ ਪੁੱਛੂਗੀ ਵੀ ਤੈਨੂੰ ਕੀ ਪਤਾ ਲੱਗ ਗਿਆ, ਮੇਰਾ ਨਾਂ ਨਾ ਧਰਦੀ ਕਿਤੇ।
ਮੈਂ ਤੇਰਾ ਨਾਂ ਕਿਉਂ ਧਰੂਗੀ?
ਮੈਂ ਤਾਂ ਸੁਣ ਲਿਆ ਕਹਦੇ, ਮੈਂ ਤਾਂ ਜਦੋਂ ਗੱਲਾਂ ਕਰਦੇ ਸੀ ਸਾਰਾ ਟੱਬਰ ਕਹਦੇ।
ਮੈਂ ਐਂ ਕਹਿ ਦੂੰਗੀ ਆ, ਜਦੋਂ ਕੁੜੀ ਤਿਆਰ ਹੋ ਕੇ ਜਾਊਗੀ ਮੈਂ ਪੁੱਛ ਲੂੰ।
ਹਾਂ, ਤੂੰ ਐਂ ਕਹਿੰਦੀ ਕਿੱਥੇ ਜਾਨੀ ਆ ਕੁੜੇ?
ਹਾਂ ਨਾ, ਮੈਂ ਤੇਰੀ ਸੱਸ ਨੂੰ ਸੱਦ ਲੂੰ, ਕੁੜੀ ਕੁੜੀ ਕਿੱਥੇ ਜਾਂਦੀ ਹੈਗੀ, ਆਪੇ ਦੱਸੂਗੀ ਫਿਰ, ਨਹੀਂ ਮਨਾ ਲੂੰਗੀ ਮਾਰ ਕੇ ਦਬਕੇ
ਹਾਂ, ਮੇਰੀ ਗੱਲ ਸੁਣ ਲੈ, ਦੱਸਦੀ ਦੁੱਸਦੀ ਕੋਈ ਨਹੀਂ ਹੈਗੀ, ਤੈਨੂੰ ਮਨਾਉਣੀ ਪਊਗੀ ਆਪ ਤੋਂ।
ਮਨਾ ਲੂੰ, ਕੋਈ ਗੱਲ ਨਹੀਂ।
ਤੂੰ ਅਸਲ ਸਿੱਧਾ ਕਹਦੀ, ਕਹਦੇ ਮੈਨੂੰ ਪਤਾ ਹੈ ਕਿੱਥੇ ਜਾਂਦੀ ਹੈ, ਪ੍ਰਾਹੁਣੇ ਨਾਲ ਜਾਂਦੀ ਹੈ ਕਹਦੇ ਕੱਪੜੇ ਲੈਣ।
ਬਸ ਠੀਕ ਹੈ, ਠੀਕ ਹੈ, ਠੀਕ ਹੈ, ਕੋਈ ਨਾ।
ਸੁਣ ਲਿਆ ਸੀ ਕਹਦੇ ਮੈਂ ਜਦੋਂ ਗੱਲਾਂ ਕਰਦੀ ਸੀ।
ਹਾਂ, ਮੈਂ ਕਿਹੜਾ ਬੋਲੀ ਹੈਗੀ ਹੈਨਾ।
ਹੂੰ ਹੂੰ।
ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੈਂ ਖਿੱਚਦੀ ਹਾਂ ਤੇਰੀ ਸੱਸ ਨੂੰ ਚੰਗੀ ਤਰ੍ਹਾਂ।
ਦੁੱਖ ਆਉਂਦਾ ਦੇਖ ਲੈ ਭੂਆ ਵੀ ਪਹਿਲਾਂ ਤਾਂ ਨਹੀਂ ਜਾਂਦੇ ਹੁੰਦੇ ਹੈਗੇ, ਵਿਆਹ ਤਾਂ ਭੂਆ ਮੇਰਾ ਵੀ ਹੋਇਆ ਸੀ, ਤੇਰਾ ਵੀ ਹੋਇਆ ਸੀ।
ਸਾਡੇ ਵਾਰੀ ਤਾਂ ਪੁੱਤ ਜਈਏ ਚਾਰ ਨਾ ਲੀਰਾਂ ਸਰਦੀਆਂ ਦੀ ਸਹੁਰਿਆਂ ਤੋਂ ਉਹੀ ਦੇ ਦਿੰਦੇ, ਸਾਡਾ ਉਂਗਲ ਨੀ ਤੀ ਨੰਗੀ ਕਰਦੇ।
ਹਾਂ,
ਆ ਆਨੰਦ ਫੇਰੇ ਹੁੰਦੇ ਨਾ, ਸਾਰਾ ਮੂੰਹ ਢੱਕ ਕੇ ਫਿਰ ਆ ਅੱਜ ਕੱਲ ਦੇ ਨੂੰ ਪਤਾ ਨਹੀਂ ਕੀ ਹੋ ਰਿਹਾ।
ਫੇਰ
ਉਹੀ ਜੀ ਤੇਰੀ ਸੱਸ ਹੋ ਰਹੀ ਹੈ, ਉਹ ਤਾਂ ਅਗਲੇ ਜ਼ਮਾਨੇ ਚ ਰਹੇ, ਉਹ ਵੀ ਹੁਣ ਨਵੇਂ ਜ਼ਮਾਨੇ ਦੀ ਬਣ ਕੇ ਬਹਿ ਗਈ।
ਜੇ ਤਾਂ ਮੈਨੂੰ ਤਾਂ ਇਹ ਨੀ ਹਿਸਾਬ ਆਉਂਦਾ, ਜੇ ਇਹਨਾਂ ਦੇ ਜ਼ਮੀਨ ਜਮੂਨ ਖਾਸੀ ਹੁੰਦੀ, ਪਤਾ ਨੀ ਕੀ ਲੱਛਣ ਲੁੱਛਣ ਕਰਦੇ ਇਹ।
ਇਹ ਤਾਂ ਪਰਲੋਂ ਲਿਆ ਦਾਂਦੀ।
ਇਹਨਾਂ ਦਾ ਤਾਂ ਹੁਣ ਹੈ ਨੀ, ਨਾਲੇ ਪੈਸੇ ਹੈ ਨੀ, ਜ਼ਹਿਰ ਖਾਣੋਂ ਨੀ ਹੈਗੇ ਪੈਸੇ ਨਾਲੇ ਕੋਲ, ਤਾਂ ਵੀ ਨੀ ਹਟਦੇ ਹੈਗੇ।
ਹਾਂ, ਬਸ ਫਿਰ। ਹਾਂ, ਉਹੀ ਚੋਜ ਕਰੀ ਜਾਂਦੀ ਆ ਅਮੀਰਾਂ ਵਾਲੇ।
ਤਾਂ ਚੋਜ ਕਰਦੀ ਹੈ ਜਾਣ ਜਾਣ ਕੇ, ਫਿਰ ਪਤਾ ਨੀ ਕੀ ਕੁਛ ਕਰਦੀ ਇਹ।
ਹਾਂ, ਬਸ ਫਿਰ ਤਾਂ ਹੀ ਤਾਂ ਰੱਬ ਨੇ ਥਾਂ ਸਿਰ ਖੜਾ ਰੱਖੀ ਆ ਗਾਂ ਪੇਕਿਆਂ ਦੇ ਦੀ ਨੰਗਾਂ ਦੇ।
ਹਾਂ।
ਅੱਜ ਜਦੋਂ ਆਈ ਨਾ ਤੇਰੀ ਸੱਸ, ਦੋ ਜੁੱਲੀਆਂ ਨੀ ਤੀ ਪੇਟੀ ਚ, ਆ ਤੇਰੀ ਦਾਦੀ ਨੇ ਆਪਦੀਆਂ ਪਾ ਕੇ ਆਂਢ ਗੁਆਂਢ ਨੂੰ ਦਿਖਾਈਆਂ ਤੀ।
ਹੂੰ। ਫੇਰ ਤਾਂ ਹੀ ਹੈ ਨੀ ਹੁਣ ਜਦੋਂ ਦਰੀਆਂ ਮੈਥੋਂ ਮੰਗਦੀ ਐ ਵੀ ਦਰੀਆਂ ਤੇਰੀਆਂ ਦੇ, ਲੜ ਪਈ ਮੇਰੇ ਨਾਲ ਉਹ ਤੇ ਮੈਂ ਨੀ ਦਿੰਦੀ ਹੈਗੀ ਮਾਂ।
ਹਾਂ ਹਾਂ, ਤਾਂ ਹੀ ਤਾਂ ਕਹਿੰਦੀ ਜਮਾ ਨਾ ਤੂੰ ਦੇਈ ਨਾ, ਦੇਈ ਨਾ। ਹਾਂ, ਤੇਰੇ ਪੇਕਿਆਂ ਦੀ ਚੀਜ਼ ਹੈਗੀ। ਹਾਂ, ਇਹ ਤਾਂ ਲੋਕਾਂ ਤੋਂ ਲੈਣ ਗਿੱਚੀ ਹੋਈ ਹੈ।
ਹਾਂ, ਮੈਂ ਕਿਉਂ ਦਊਂਗੀ?
ਆ ਪਹਿਲਾਂ ਤੇਰੀ ਸੱਸ ਦਾ, ਤੇਰੀ ਦਾਦੀ ਸੱਸ ਦਾ ਸਾਰਾ ਸੰਦੂਕ ਸਾਂਭ ਲਿਆ ਤੀ।
ਹੂੰ। ਫੇਰ ਚੋਰਨੀ ਹੈ ਕਿਸੇ ਥਾਂ ਦੀ ਚੋਰਨੀ।
ਹਾਂ, ਵਾਹ, ਮੈਂ ਆਂਢ ਗੁਆਂਢ ਨੂੰ ਦਿਖਾਉਂਦੀ ਆ, ਮੇਰੇ ਪੇਕਿਆਂ ਨੇ ਦਿੱਤਾ ਆ, ਮੇਰੇ ਪੇਕਿਆਂ ਦੇ, ਚੌੜੀ ਹੋ ਦਿਖਾਉਂਦੀ ਹੁੰਦੀ ਸੀ, ਮੈਂ ਜਾਣਦੀ ਇਹਦੇ ਲੱਛਣਾਂ ਨੂੰ।
ਹੂੰ, ਦੇਖ ਲੈ, ਮੇਰੀ ਗੱਲ ਸੁਣ ਲੈ, ਹੁਣ ਕਹਿਦੀ ਉਹਨੂੰ।
ਹਾਂ, ਕੋਈ ਨਾ, ਤੂੰ ਜਾ, ਜਾ, ਕੋਈ ਗੱਲ ਨਹੀਂ, ਕੋਈ ਨਾ, ਕੋਈ ਗੱਲ ਨਹੀਂ, ਕੋਈ ਨਾ, ਮੈਂ ਆਪੇ ਸਾਂਭੂ।
ਹਾਂ, ਮੈਂ ਤਾਂ ਛੇੜਦੀ ਨਹੀਂ ਹੈਗੀ, ਮੇਰੇ ਤੇ ਤਾਂ ਲੱਗਦੇ ਨੇ। ਹੁਣ ਤੂੰ ਆ ਗਈ, ਤੂੰ ਹੀ ਸਾਂਭ ਲਈ।
ਮੈਂ ਕਿਹਾ ਮੈਂ ਇਸੇ ਗੱਲ ਦੀ ਮਾਰੀ ਆਈ ਐ, ਮੈਨੂੰ ਸੋਭਾ ਲੱਗ ਗਈ ਸੀ ਵੀ ਕੁੜੀ ਦਾ ਵਿਆਹ ਕਢਾ ਰੱਖਿਆ ਇਹਨਾਂ ਨੇ, ਤਾਂ ਮੈਨੂੰ ਨਹੀਂ ਦੱਸਿਆ ਤੀ, ਮੈਂ ਤਾਂ ਹੀ।
ਹਾਂ ਹਾਂ, ਦੇਖ ਲੈ ਦੱਸਿਆ ਹੀ ਨਹੀਂ ਹੈਗਾ ਹਨਾ ਭੂਆ ਤੈਨੂੰ।
ਕੋਈ ਗੱਲ ਨਹੀਂ,
ਹੂੰ, ਚੱਲ ਐਂ ਦੱਸ ਮੈਨੂੰ, ਆ ਜਦੋਂ ਚਾਹ ਬਣਾਉਣੀ ਹੋਈ ਮੈਨੂੰ ਬੋਲ ਮਾਰਦੀ।
ਕੋਈ ਨਾ, ਮੈਂ ਤੈਨੂੰ ਆਪੇ ਕਹਿ ਦੂੰਗੀ, ਕੋਈ ਗੱਲ ਨਹੀਂ। ਹਲੇ ਮੈਨੂੰ ਲੋੜ ਨਹੀਂ, ਲੱਸੀ ਹਾਜ਼ਮ ਕਰ ਲਾਂ ਮਾੜੀ ਜੀ, ਫਿਰ ਲੜਨਾ ਵੀ ਉਹਦੇ ਕੁੱਤਨੀ ਪੱਟਣੀ ਹੈ ਚੰਗੀ ਤਰ੍ਹਾਂ। ਜਮੀ ਕਮਾਲ ਹੋਈ ਪਈ ਹੈ ਨਾ, ਕਿੰਨੂੰ ਨੇਰੀ ਲਿਆ ਰੱਖੀ ਹੈ ਘਰ ਚ, ਸੰਗ ਨਹੀਂ ਸ਼ਰਮ ਨਹੀਂ ਕਿਸੇ ਨੂੰ, ਵੱਡੇ ਛੋਟੇ ਇੱਕੋ ਜਿਹੇ ਹੋਏ ਪਏ ਨੇ।
ਰੋਟੀ ਖਾ ਕੇ ਆਉਣਾਗਾ। ਚੰਗਾ, ਬਣ ਗਈ ਪੁੱਤ ਰੋਟੀ?
ਰੋਟੀ ਛੱਡੋ ਡੈਡੀ, ਸਾਰੇ ਕੰਮ ਹੀ ਬਣ ਗਏ। ਹੁਣ ਜਦੋਂ ਮਾਂ ਤਾਂ ਹੈ ਨਹੀਂ, ਸਾਰੇ ਮੇਰੇ ਗਲ ਪੈ ਗਏ, ਮੈਂ ਕੀ ਕਰਾਂ?
ਕਿਉਂ? ਉਹ ਫਿਰ ਕੀ ਹੋ ਗਿਆ ਪੁੱਤ, ਅੱਜ ਹੀ ਕਰਨੇ ਪੈ ਗਏ, ਉਹਨੂੰ ਕੰਮ ਸੀਗਾ ਜਾਵੜੀ ਉਹ।
ਡੈਡੀ, ਐ ਥੋੜੀ ਹੁੰਦਾ ਹੈ, ਚੱਕ ਕੇ ਮੂੰਹ ਮੰਮੀ ਨਾਨਕੇ ਵਗ ਗਈ। ਜੇ ਕੋਈ ਗੱਲ ਸੀ ਮਾਮੇ ਹੋਰਾਂ ਨਾਲ ਫੋਨ ਤੇ ਨਹੀਂ ਗੱਲ ਕਰ ਸਕਦੀ ਸੀ?
ਫੋਨ ਤੇ ਨਹੀਂ ਗੱਲ ਹੁੰਦੀ ਹੁੰਦੀ ਪੁੱਤ, ਜਿਹੜੀ ਗੱਲ ਕਰਨੀ ਸੀ ਉਹ ਤਾਂ ਹਰਖੇ ਬੈਠੇ ਸੀ ਇਸੇ ਆ ਜਿਹੜਾ ਰਿਸ਼ਤਾ ਜਿਹਾ ਟੁੱਟਿਆਗਾ। ਉਹ ਕਹਿੰਦੀ ਆ ਕਿ ਚੱਲ ਮੈਂ ਜਾ ਕੇ ਸਮਝਾ ਆਉਣੀ ਹੈਗੀ।
ਹੁਣ ਗੱਲ ਕੀ ਕਰਨੀ ਐ ਉਹਨਾਂ ਨਾਲ, ਐ ਵੀ ਦੱਸ ਦੋ।
ਮੈਨੂੰ ਕੀ ਪਤਾ ਹੁਣ ਕੀ ਗੱਲ ਕਰਨੀ ਆ, ਕੋਈ ਗੱਲ ਤਾਂ ਕਰਕੇ ਆਊਗੀ ਜਦੋਂ ਗਈ ਐ। ਤੇਰੇ ਮਾਮੇ ਨੇ ਬਾਰ-ਬਾਰ ਤਾਂ ਫੋਨ ਕਰਿਆ ਵੀ ਆ ਜੇ ਇੱਥੇ, ਆ ਜੇ ਇੱਥੇ ਗੱਲ ਕਰਾਂਗੇ। ਫੋਨ ਫਾਨ ਤੇ ਨਹੀਂ ਕਹਿੰਦਾ ਮੈਂ ਗੱਲ ਕਰਦਾ।
ਇਹ ਚ ਹਰਖਣ ਵਾਲੀ ਕਿਹੜੀ ਗੱਲ ਐ? ਆਪਣੇ ਕਿਹੜਾ ਕੋਈ ਸਾਰੇ ਆ ਡੈਡੀ, ਇਹ ਕਿਸੇ ਦੇ ਸਾਰੇ ਹੈਗਾ? ਪਹਿਲਾਂ ਮੈਨੂੰ ਐ ਨਹੀਂ ਸਮਝ ਆਉਂਦੀ।
ਸਾਰੇ ਤਾਂ ਨਹੀਂ, ਉਹ ਵੀ ਸਾਰੇ ਸਕੇ ਸਬੀਲੇ ਦੇ ਵਿੱਚ ਕਹਿੰਦੇ ਅਸੀਂ ਕਾਰਡ ਦੇਤੇ ਸੀ। ਮੈਂ ਕਿਹਾ ਹੁਣ ਕਾਰਡ ਤਾਂ ਅਸੀਂ ਵੀ ਭਾਈ ਸਾਰੇ ਪਿੰਡ 'ਚ ਦੇਤੇ, ਰਿਸ਼ਤੇਦਾਰੀਆਂ 'ਚ ਦੇਤੇ। ਹੈਂ,
ਓਹੋ, ਕਾਰਡ ਕਹਿੰਦੇ ਵਾਪਸ ਮੋੜ ਲਿਓ ਫਿਰ।
ਫਿਰ ਹੁਣ ਮੈਂ ਕਿਹਾ ਅਗਲੇ ਨੂੰ ਦੱਸਿਆ ਉੱਥੇ ਜਾ ਕੇ ਭਾਈ ਕੱਲੇ ਕੱਲੇ ਘਰੇ ਦੱਸਿਆ ਵੀ ਆਹ ਗੱਲ ਹੋ ਗਈ, ਉਹ ਕਿ ਇੱਥੇ ਕਹਿਣਗੇ ਵੀ ਕੁੜੀ 'ਚ ਨੁਕਸ ਸੀਗਾ, ਸਾਡੇ ਐ ਬੇਇੱਜ਼ਤੀ ਹੋ ਗਈ। ਮੈਂ ਕਿਹਾ ਤੂੰ ਉੱਥੇ ਹੀ ਵਗ ਜਾ, ਉੱਥੇ ਸਮਝਾਇਆ ਜਾ ਕੇ ਉਹਨਾਂ ਨੂੰ। ਤੈਨੂੰ ਪਤਾ ਤਾਂ ਹੈਗਾ ਗਾ ਲੋਕਾਂ ਦਾ ਅੱਜ ਕੱਲ੍ਹ।
ਐ ਵੀ ਕਹਿ ਦਿੰਦੇ ਆ ਡੈਡੀ?
ਹੋਰ ਕਹਿੰਦੇ ਆ ਪੁੱਤ, ਹੋਰ ਕੀ ਕਹਿੰਦੇ ਆ? ਆਪਣੇ ਨਹੀਂ ਕਹਿਣਗੇ, ਦੇਖ ਲਈ ਤੂੰ, ਆਪਣੇ ਵੀ ਇਹੀ ਕੁਛ ਕਹਿਣਗੇ। ਚੱਲ ਆਪਣੇ ਤਾਂ ਸਾਹਮਣੇ ਸੀਸਾ ਹੈਗਾ ਗਾ।
ਤੁਸੀਂ ਤਾਂ ਡੈਡੀ ਸੁਣ ਕੇ ਬਹਿ ਜਾਂਦੇ ਹੁੰਦੇ ਹੋ ਹਰੇਕ ਤੋਂ, ਮੈਂ ਤਾਂ ਮੂੰਹ ਤੋੜ ਦੂੰ ਫੜ ਕੇ ਜੇ ਮੈਨੂੰ ਮੇਰੇ ਬਾਰੇ ਕੋਈ ਮਾੜਾ ਚੰਗਾ ਬੋਲੂਗਾ ਤਾਂ। ਉਹ ਦੇਖ ਲੈ ਪ੍ਰੀਤ ਦੀ ਭਾਬੀ ਕਿਵੇਂ ਬੋਲਦੀ ਸੀ, ਉਹਦੀ ਕਰਤੀ ਇੱਕ ਦਿਨ ਚ ਸਿੱਧੀ ਮੈਂ ਤਾਂ।
ਫਿਰ ਉਹੀ ਤਾਂ ਗੱਲ ਆ, ਫਿਰ ਕੁੱਤਿਆਂ ਨਾਲ ਕੁੱਤੇ ਥੋੜ੍ਹਾ ਹੋਇਆ ਜਾਂਦਾ ਹੁੰਦਾ ਪੁੱਤ।
ਉਹ ਇੱਕ ਗੱਲ ਤਾਂ ਹੈਗੀ ਹੈ ਡੈਡੀ, ਨਾਨਕਿਆਂ ਨੂੰ ਦੱਸਣਾ ਵੀ ਜ਼ਰੂਰੀ ਸੀ ਨਾ, ਕਿਤੇ ਉਹੀ ਵਿਚਾਰੇ ਉਹਦੇ ਨਾਨਕ ਸ਼ੱਕ ਲੈ ਕੇ ਆ ਜਾਂਦੇ, ਬੇਇੱਜ਼ਤੀ ਹੋ ਜਾਂਦੀ।
ਉਹ ਦੱਸ ਤਾਂ ਫੋਨ ਤੇ ਦਿੱਤਾ ਸੀ ਪੁੱਤ ਉਹਨਾਂ ਨੂੰ। ਉਹ ਕਹਿੰਦੇ ਆ ਕਿ ਵੀ ਕਿ ਇੱਥੇ ਆ ਕੇ ਹੁਣ ਇਹਨਾਂ ਨੂੰ ਅਸੀਂ ਕੀ ਕਹੀਏ ਜਿਹੜੇ ਦੂਜੇ ਘਰਾਂ 'ਚ ਸਕਿਆਂ 'ਚ ਕਾਰਡ ਕੂੜ ਦਿੱਤੇ ਆ, ਵੀ ਅਸੀਂ ਤਾਂ ਤੁਹਾਡੀ ਗੱਲ ਸਮਝ ਗਏ, ਤੁਸੀਂ ਆਪ ਆ ਕੇ ਕਹਿ ਕੇ ਜਾਓ।
ਹਾਂ
ਫਿਰ ਤਾਂ ਭੇਜੀ ਆ ਤੇਰੀ ਮਾਂ ਮੈਂ।
ਹਾਂ, ਇਹ ਵੀ ਠੀਕ ਹੈ ਡੈਡੀ, ਚਲੋ ਕੋਈ ਗੱਲ ਨਹੀਂ। ਫਿਰ ਡੈਡੀ ਹੁਣ ਆਥਣ ਤੱਕ ਆ ਜਾਊਗੀ ਕਿ ਨਾ? ਮੈਂ ਮਾੜਾ ਜਿਹਾ ਪ੍ਰੀਤ ਕੇ ਘਰੇ ਜਾ ਕੇ ਆਉਣਾ ਸੀਗਾ, ਜ਼ਰੂਰੀ ਹੈ ਮੈਨੂੰ ਕੰਮ।
ਕੋਈ ਨਾ ਜਾ ਆਈ, ਮੈਂ ਰੋਟੀ ਖਾ ਲਾਂ ਬਸ ਮਾੜਾ ਜਿਹਾ, ਮੈਂ 10 ਮਿੰਟਾਂ 'ਚ ਹੀ ਮੁੜ ਆਊਂਗਾ, ਕਿਸੇ ਨਾਲ ਜਾ ਕੇ ਆਉਣਾ ਇੱਥੇ, ਉਦੋਂ ਬਾਅਦ ਘਰੇ ਰਹਿ ਪੂੰ, ਤੂੰ ਜਾ ਆਈ।
ਡੈਡੀ ਮੈਂ ਇਕੱਲੀ ਹੋਊਂਗੀ ਘਰ 'ਚ, ਨਾ ਲਾਡੀ ਖੜੇ ਘਰੇ, ਤੜਕੀ ਦਾ ਉਹ ਨਿਕਲ ਰਿਹਾ।
ਉਹਦਾ ਤਾਂ ਹੁਣ ਕੀ ਪਤਾ ਕਿੱਥੇ ਆ ਕਿੱਥੇ ਨਾ, ਆ ਜਾਊਗਾ ਬਸ ਰੋਟੀਆਂ ਵੇਲੇ ਆ ਜਾਊ ਜਦੋਂ ਰੋਟੀਆਂ ਖਾਣੀਆਂ ਹੋਈਆਂ।
ਮੈਂ ਤਾਂ ਪ੍ਰੀਤ ਕੇ ਘਰੇ ਜਾ ਕੇ ਆਉਣਾ ਸੀ, ਥੋੜੇ ਦਿਨ ਤਾਂ ਰਹਿ ਗਏ ਉਹਦੇ ਵਿਆਹ 'ਚ ਹੁਣ।
ਚੱਲ ਜਾ ਆ ਫਿਰ, ਕੇਰਾ ਰੋਟੀ ਦਾ ਫੜਾ ਜਾ ਮੈਨੂੰ, ਉਦੋਂ ਬਾਅਦ ਜਾ ਆਈ।
100 ਤਿਆਰੀਆਂ ਕਰਨੀਆਂ ਡੈਡੀ ਮੈਂ ਉਹਨਾਂ ਦੇ ਘਰੇ ਜਾ ਕੇ, ਤੈਨੂੰ ਪਤਾ ਹੈ ਨਾਲੇ ਮੇਰੇ ਬਿਨਾਂ ਉਹਨਾਂ ਦਾ ਵਿਆਹ ਵੀ ਨਹੀਂ ਪੂਰ ਚੜਦਾ।
ਮੈਂ ਉਧਰ ਹੀ ਆਇਆ, ਜਾ ਕੇ ਆਇਆਗਾ, ਤੇਰੇ ਚਾਚੇ ਦਾ ਪਤਾ ਲੈਣ ਗਿਆ ਸੀਗਾ।
ਹਾਂ ਸੱਚ ਡੈਡੀ, ਚਾਚਾ ਕਿਵੇਂ ਆ ਹੁਣ? ਬਾਹਲੀਆਂ ਸੱਟਾਂ ਸੁੱਟਾਂ ਤਾਂ ਨਹੀਂ ਵੱਜੀਆਂ ਉਹਦੇ?
ਉਹ ਤਾਂ ਕੁੱਕੜ ਨਾਲ ਗੱਲ ਹੋਈ ਸੀ ਪੁੱਤ, ਉਹ ਤਾਂ ਆਇਆ ਹੀ ਨਹੀਂ ਹਜੇ, ਕਹਿੰਦਾ ਸੱਟ ਤਾਂ ਬਾਹਲੀ ਹੈ ਨਹੀਂਗੀ।
ਹਾਂ
ਉਹਦੀ ਮਾਸੀ ਦੇ ਮੁੰਡੇ ਨਹੀਂ ਹੈਗੇ, ਉਹ ਛੱਡ ਕੇ ਜਾਣਗੇ।
ਕੌਣ ਨਹੀਂ ਆਇਆ?
ਆ ਗਿਆ ਡੈਡੀ, ਦੇਖੀ ਕੋਲੇ ਕੱਛ ਕੇ।
ਲੈ ਕੌਲੇ ਕੱਚ ਖੇਤੋਂ ਆਇਆ ਹੋਣਾ।
ਕੰਮ ਨਹੀਂ ਕਰਦਾ, ਧੰਮ ਨਹੀਂ ਕਰਦਾ ਕੋਈ। ਤੇਰਾ ਬੂਥਾ ਹੈਗਾ ਖੇਤੋਂ ਆਉਣ ਵਾਲਾ?
ਪਤਾ ਹੀ ਆ।
ਲੈ ਹੱਸਦੀ ਆ, ਦੇਖ ਲੈ।
ਹੱਸਣਾ ਹੀ ਆ ਫਿਰ, ਪਤਾ ਹੀ ਆ ਇਹ ਦਿਨ ਕਿੱਧਰੋਂ ਚੜ ਜੂ ਜਿੱਦੇ ਤੂੰ ਖੇਤ ਜਾ ਵੜੇਗਾ।
ਉਹ ਚੰਗਾ, ਤੂੰ ਵੀ ਇਹਦੇ ਮਗਰ ਲੱਗ ਜਾ ਕਰ, ਕੰਮ
ਹਾਂ,
ਏ ਤੈਨੂੰ ਮਾੜੀ ਮੋਟੀ ਨਾ ਸ਼ਰਮ ਆਉਣੀ ਚਾਹੀਦੀ ਹੈ ਵੀ ਤੇਰੀ ਭੈਣ ਦਾ ਤਾਂ ਰਿਸ਼ਤਾ ਟੁੱਟ ਗਿਆ, ਤੂੰ ਬਾਹਰ ਫਿਰਦਾ ਹੇਲੀਆਂ ਦਿੰਦਾ, ਲੋਕ ਤੈਨੂੰ ਕੀ ਕਹਿਣਗੇ?
ਮੈਂ ਹੀ ਨਹੀਂ ਕਰਦਾ ਹੁਣ ਸਾਰੇ।
ਲੋਕ ਤਾਂ ਉਹੀ ਨਹੀਂ ਬਾਹਰ ਜਾਂਦੇ ਹੁੰਦੇ ਜਦੋਂ ਇਹੋ ਜਿਹੀ ਗੱਲ ਹੋ ਜੇ, ਹਨਾ ਡੈਡੀ?
ਅੱਛਾ ਲੈ, ਇਹੀ ਜੀ ਗੱਲ ਹੋ ਜੇ। ਹੁਣ ਇਹ ਚ ਕੀ ਤੇਰਾ ਕਸੂਰ ਤੀ ਕੋਈ? ਜੇ ਤੇਰਾ ਕਸੂਰ ਹੁੰਦਾ ਤਾਂ ਤਾਂ ਮੈਂ ਬਾਹਰ ਨਿਕਲਦਾ ਸ਼ਰਮ ਮੰਨਦਾ।
ਡੈਡੀ ਕਹਿੰਦਾ ਲੋਕ ਗੱਲਾਂ ਬਣਾਉਂਦੇ ਹੁੰਦੇ ਨੇ ਫੇਰ ਵੀ।
ਬਣਾਈ ਨਾ ਫਿਰ ਕੰਮ ਕਰਨਾ ਹੀ ਛੱਡ ਦੀ। ਅੱਛਾ ਹੈ,
ਕੰਮ ਕਰਨ ਨੂੰ ਤੈਨੂੰ ਕਿਹੜਾ ਰੋਕਦਾ ਹੈ, ਕੰਮ ਤਾਂ ਕਰ ਲਾ, ਗੱਲ ਤਾਂ ਐਵੇਂ ਨਾ ਆਲਤੂ ਫਾਲਤੂ ਤੁਰਿਆ ਫਿਰ।
ਫਾਲਤੂ ਫਾਲਤੂ ਮੈਂ ਗਿਆ ਕਿੱਥੇ ਆ, ਮੈਨੂੰ ਐ ਤਾਂ ਦੱਸ ਦੋ।
ਖੇਤ ਕੀ ਕਰਨਾ ਸੀ?
ਗਿਆ ਕਿਉਂ ਨਹੀਂ? ਨਾਲੇ ਡੈਡੀ ਇਹਨੂੰ ਪੁੱਛੀ ਬੁਲਟ ਕਿਹਨੂੰ ਚੁਕਾ ਰੱਖਿਆ ਨੇ, ਉਹੀ ਤੇਲ ਪਕਾਈ ਜਾਂਦੇ ਨੇ, ਨਾਲ ਤੜਵਾਊਗਾ ਸਾਰਾ ਉੱਥੇ ਸਾਧਨ ਆਪਦਾ ਇਹ।
ਓ ਯਾਰ ਮੇਰਾ ਦੋਸਤ ਵਿਆਹ ਗਿਆ ਸੀ, ਉਹ ਲੈ ਗਿਆ ਦੱਸ।
ਗਿਆ ਤੀ ਵਿਆਹ ਇਹ, ਐਨੇ ਲੱਖ ਲਾ ਕੇ ਹੁਣ ਦੋਸਤਾਂ ਦੇ ਕੰਮ ਆ ਰਿਹਾ ਉਹ।
ਲੈ
ਸਾਰਾ ਕੁਝ ਹੀ ਫੜਾ ਦੋ ਦੋਸਤਾਂ ਨੂੰ।
ਬੁਲਟ ਤੋਂ ਬਿਨਾਂ ਤਾਂ ਵਿਆਹ ਨਹੀਂ ਦੇਖਿਆ ਜਾਂਦਾ ਹਨਾ ਅਗਲੇ ਤੋਂ।
ਓਏ ਉਹਦੇ ਲਵੇ ਸਾਧਨ ਨਹੀਂ ਤੀ ਯਾਰ ਵਿਚਾਰੇ ਲਵੇ, ਕਹਿੰਦਾ ਬਾਈ ਬੁਲਟ ਦੇ ਦੇ ਯਾਰ ਮੈਨੂੰ, ਮੈਂ ਚੱਲ ਬਈ ਲੈ ਜਾ ਤੂੰ।
ਚੱਲ
ਫਿਰ ਕਿੱਡੀ ਕੁ ਗੱਲ ਹੋ ਗਈ ਦੱਸ।
ਫਿਰ ਬੱਸ ਤੇ ਨਹੀਂ ਜਾਇਆ ਜਾਂਦਾ ਤੀ ਉਹ ਤੋਂ।
ਨਾ ਨਾ ਫਿਰ ਪੰਜ, ਉਹ ਪਤਾ ਮੈਨੂੰ, ਫਿਰ ਆਏ ਆ, ਫਿਰ ਜੇ ਹੋਰ ਦੋਸਤ ਆ ਗਿਆ ਕੋਹਨੂੰ ਮੁੜੂਗਾ, ਐਵੇਂ ਪੰਜ ਸੱਤ ਖੜਾ ਕੇ ਰੱਖ ਇੱਥੇ, ਹਰੇਕ ਨੂੰ ਫੜਾ ਦਿਆ
ਓ ਮੈਨੂੰ ਨਹੀਂ ਬਈ ਜਵਾਬ ਦਿੰਦਾ ਅਗਲਾ ਯਾਰ।
ਆਹੋ।
ਕਰਾਂਗੇ ਇੱਕ, ਐਂ ਕਰ ਲਿਆ ਕਰਾਂਗੇ।
ਹਾਂ ਚੱਲ ਫਿਰ ਮੈਂ ਬੁੱਕ ਕਰਾਇਆ ਆਉਣਾ ਪੰਜ ਸੱਤ।
ਹਾਂ ਹਾਂ, ਕਰਾਇਆ ਕਰਾਇਆ।
ਠੀਕ ਹੈ।
ਹਾਂ ਵਧੀਆ, ਬੈਸਟ ਆਫ ਲੱਕ।
ਹਾਂ
ਠੀਕ ਆ।
ਬਹੁਤ ਵਧੀਆ ਕੰਮ ਹੈ ਡੈਡੀ ਇਹ।
ਫਿਰ ਵਧੀਆ ਲੈ, ਫਿਰ ਤੈਨੂੰ ਇੰਨੀ ਫਿਕਰ ਹੋ ਗਈ ਜਦੋਂ, ਫਿਰ ਮੈਨੂੰ ਵੀ ਚਾਹੀਦਾ ਵੀ ਮੈਂ ਬੁੱਕ ਕਰਾਇਆ ਮੈਂ ਜਾ ਕੇ।
ਆਹੋ, ਐਂ ਕਹਿੰਦੇ ਹੁੰਦੇ ਨੇ।
ਆਹੋ।
ਚੱਲ ਚੱਲ ਸਾ ਦੇ ਰੋਟੀ ਭਾਈ ਇਹਨੂੰ ਵੀ।
ਐ ਕੁੜੀਏ।
ਡੈਡੀ ਰੋਟੀ ਪਾ ਕੇ ਲਿਆ ਦੇ ਜਾ, ਨਾਲੇ ਆਪਦੀ ਪਾ ਲੈ।
ਬਾਈ ਮੈਂ ਤਾਂ ਯਾਰ ਰੋਟੀ ਤਾਂ ਪਾ ਦੂੰਗਾ, ਮੇਰਾ ਰੋਟੀ ਦਾ ਭੁੱਖ ਨਹੀਂ, ਚਾਹ ਬਣਾ ਕੇ ਪਿਆ ਮੈਨੂੰ ਵਧੀਆ ਜੀ।
ਚਾਹ ਫੇਰ ਬਣਾਉਂਗੀ, ਤੂੰ ਹੋਰ ਕੋਈ ਕੰਮ ਨਹੀਂ ਕਰਦਾ ਹੈਗਾ। ਮੈਂ ਸਾਰੇ ਕੰਮ ਕਰੇ ਨੇ, ਮੰਮੀ ਤਾਂ ਅੱਜ ਹੈ ਨਹੀਂ ਕਿ ਥੱਕ ਰਹੀ ਆ ਮੈਂ। ਰੋਟੀ ਪਾ ਕੇ ਲਿਆ ਦੇ ਡੈਡੀ ਨੂੰ ਜਾ।
ਬੜਾ ਯਾਰ ਕਮਾਲ ਕਰਦੇ, ਖੜਨ ਵੀ ਨਹੀਂ ਦਿੰਦੇ।
ਨਾਲੇ ਚਾਹ ਤਾਂ ਤੇਰੇ ਹੱਥਾਂ ਦੀ ਸਵਾਦ ਹੁੰਦੀ ਐ।
ਚਾਹ ਮੇਰੀ ਸਵਾਦ ਹੁੰਦੀ ਹੈ, ਅੱਜ ਤਾਂ ਤੇਰੇ ਹੱਥ ਦੀ ਪੀਣੀ ਹੈ ਨਾਲੇ। ਮੈਂ ਚੱਲ ਰੋਟੀ ਲਿਆਉਣਾ ਫਿਰ ਚੰਗਾ।
ਨਾ ਚਾਹ ਤੂੰ ਹੀ ਬਣਾਈ ਲਾਡੀ।
ਡੈਡੀ ਨੂੰ ਮਾੜਾ ਮੋਟਾ ਕਹਿ ਦਿਆ ਕਰਨਾ, ਰੋਟੀ ਤਾਂ ਫੜਾ ਦਿਆ ਕਰੂਗਾ ਇਹ, ਇਹੋ ਜਿਹਾ ਕੁਛ ਤਾਂ ਕਰਦਾ ਕਰੂਗਾ।
ਬਸ ਮਾੜਾ ਜਿਹਾ ਹੁਣ ਮੈਂ ਜਦੋਂ ਲੈ ਕੇ ਆਇਆ, ਮੈਂ ਉਹ ਰੋਟੀ ਬੜੀ ਸਵਾਦ ਆ, ਤੂੰ ਤਾਂ ਗਰਮ ਕਰਕੇ ਲਿਆਇਆ, ਪੰਪ ਮਾਰਦਾ ਕਰ ਇਹਨੂੰ ਤਾਂ ਬਸ ਜਿਵੇਂ ਚਾਹ ਦੇ ਪੰਪ ਮਾਰਦੇ ਆ, ਬਣਾਉਣਾ ਬਣਾਉਣਾ ਤਾਂ ਇਹਨੂੰ ਕੀ ਆਉਂਦਾ, ਐਂ ਚੱਲ ਜਾਂਦਾ ਕੰਮ।
ਡੈਡੀ ਮੈਂ ਤਾਂ ਸੌਣੀ ਹੈਗੀ ਫਿਰ। ਮੇਰੀ ਗੱਲ ਸੁਣ ਡੈਡੀ, ਜਦ ਤੱਕ ਮੈਂ ਉੱਠਦੀ ਨਹੀਂ ਉਦ ਤੱਕ, ਮਤਲਬ ਮੇਰੀ ਉੱਠਦੀ ਤੋਂ ਪਹਿਲਾਂ ਪਹਿਲਾਂ ਆ ਜੀ ਮੁੜ ਕੇ ਤੂੰ।
ਚੱਲ ਸੌਂ ਜਾ ਪੁੱਤ, ਕੋਈ ਨਾ ਫਿਰ।
ਹੁਣ ਦੱਸਤੀ ਤੈਨੂੰ ਗੱਲ ਮੈਂ।
ਬਸ ਫੇਰ ਉਹਨਾਂ ਦੇ ਜਾ ਆਈ ਤੂੰ ਕਿਰਾ, ਮੈਂ ਰੋਟੀ ਖਾ ਕੇ ਜਾਣਾ। ਚੰਗਾ ਸੌਂ ਜਾ ਤੂੰ ਇੰਨੇ। ਲਿਆ ਓਏ ਪਾ ਕੇ।
ਥੱਕ ਰਹੀ ਹਾਂ ਮੈਂ ਤਾਂ, ਮੰਮੀ ਨੇ ਤਾਂ ਜੀਏ ਲਾ ਲਿਆ ਨਾਨਕੇ ਜਾ ਕੇ।
ਕੀ ਟਾਈਮ ਹੋ ਗਿਆ?
ਵੱਜ ਗਿਆ ਹੋ ਮੈਨੂੰ ਲੱਗਦਾ ਇੱਕ ਉੱਕ।
ਅੱਛਾ, ਆ ਨਾਲ 1:30 ਵਜੇ ਦਾ ਟਾਈਮ ਦਿੱਤਾ ਹੋਇਆ ਸੀ ਪਰਾਹੁਣੇ ਨੂੰ।
ਹਾਂ ਦਿੱਤਾ ਤਾਂ ਹੈਗਾ ਤੀ, ਮੈਂ ਤਾਂ ਤੈਨੂੰ ਐਂ ਕਹਿੰਨੀ ਆ ਪ੍ਰਾਹੁਣੇ ਨੂੰ ਨਾ ਪੁੱਠਾ ਸਿੱਧਾ ਬੋਲਦੀ, ਚੱਲ ਫੇਰ ਵੀ ਪ੍ਰਾਹੁਣਾ ਧਰਾਉਣਾ ਇਸ ਘਰ ਦਾ।
ਹਾਂ, ਉਹ ਫੋਟ ਤੂੰ ਬੁੜੀਆਂ ਨੂੰ ਗਿੱਧਾ ਸਿਖਾਉਣੀ, ਇੰਨਾ ਕੁ ਤਾਂ ਮੈਨੂੰ ਹੀ ਪਤਾ ਹੈ, ਜਮਾਈ ਐ ਇਸ ਘਰ ਦਾ। ਮੈਂ ਤਾਂ ਉਹਨੂੰ ਪਿਆਰ ਨਾਲ ਸਮਝਾਉਂਗੀ ਪੁੱਤ, ਉਹ ਤਾਂ ਪਤਾ ਹੀ ਹੈ।
ਹਾਂ ਚੱਲ ਇਹ ਤਾਂ ਹੈਗੀਆਂ ਨੇ ਜਈਆਂ ਜੀ ਹੈਗੀਆਂ ਨੇ, ਉਹਨੂੰ ਤਾਂ ਪਿਆਰ ਨਾਲ ਹੀ ਸਮਝਾਉਣਾ ਪਊਗਾ ਵੀ ਭਾਈ ਦੇਖ ਹਨਾ, ਵਿਆਹ ਤੋਂ ਪਹਿਲਾਂ ਸੋਹਣਾ ਨੀ ਲੱਗਦਾ ਹੁੰਦਾ।
ਹਾਂ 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 ਨਾ ਮੈਂ
ਆਪ ਨੂੰ ਵੀ ਅਕਲ ਚਾਹੀਦੀ ਐ, ਆਪ ਨੂੰ ਉਹਦੀ ਮਾਂ ਨੂੰ ਵੀ ਆਉਣਾ ਚਾਹੀਦਾ, ਪ੍ਰਾਹੁਣੇ ਦੀ ਮਾਂ ਨੂੰ ਵੀ।
ਫਿਰ ਉਹ
ਫਿਰ ਬੋਲਿਆਂ ਵਾਂਗੂ ਉਹ ਕਰ ਦਿੰਦੀਆਂ ਨੇ ਚੱਕ ਕੇ ਫੋਨ।
ਪ੍ਰਾਹੁਣੇ ਦੀ ਮਾਂ ਕੀ ਕਰੂ ਜਦੋਂ ਕੁੜੀ ਦੀ ਮਾਂ ਨੂੰ ਨੀ ਸ਼ਰਮ ਹੈਗੀ? ਕਰਤੀ ਤਿਆਰ, ਵਗ ਜਾ ਚੜ ਜਾ ਪ੍ਰਾਹੁਣੇ, ਸ਼ਰਮ ਹੀ ਨਹੀਂ ਹੈਗੀ ਫਿਰ।
ਹਾਂ ਵੀ ਫੇਰ ਵਿਆਹ ਤੋਂ ਬਾਅਦ ਚ ਦਵਾਉਣ ਤੀ ਸੂਟ ਦਵਾ ਦਿਆ ਕਰੀਂਗਾ, ਬਥੇਰੇ ਲਿਆ ਕਰੂਗੀ, ਕਹਦੇ ਘਰ ਖੁੰਗਲ ਕਰ ਦੂਗੀ ਤੁਹਾਡਾ।
ਨਾ ਇਹਨੂੰ ਆ ਤੇਰੀ ਸੱਸ ਨੂੰ ਪੁੱਛਣ ਵਾਲਾ ਹੋਵੇ ਵੀ ਤੈਨੂੰ ਕਿਹਨੇ ਉੱਥੇ ਸੱਦ ਕੇ ਸੂਟ ਦਵਾਈ ਤੀ ਸ਼ਹਿਰ 'ਚ, ਜੇ ਜੇ ਤੇਰੇ ਆ ਗਏ ਤੀ ਬਰੀ ਦੇ ਤੇ ਪਾ ਲਈ ਤੀ, ਆ ਨਵੀਂ ਕੰਮ ਤੋਰ ਲਿਆ ਇਸ ਘਰ 'ਚ, ਚੜਦੇ ਲੈਂਦੇ ਤੇ ਨਹੀਂ ਮੈਂ ਸੁਣਿਆ। ਲੈ ਜਾਓ ਕੁਮਾਰੇ ਨਾਤੇ ਤੋਰੋ ਪ੍ਰਾਹੁਣੇ ਨਾਲ ਕੁੜੀ ਨੂੰ ਆਉਣ ਦੇ।
ਨੀ ਇਹਨਾਂ ਨੂੰ ਤਾਂ ਐ ਹੋ ਰਿਹਾ ਹੈ ਵੀ ਲੁੱਟ ਲਈਏ ਇੱਥੋਂ ਵੀ ਲੁੱਟ ਲਈਏ, ਇੱਥੋਂ ਵੀ ਲੁੱਟ ਲਈਏ, ਹੁਣ ਉਹਨਾਂ ਨੂੰ ਵੀ ਲੁੱਟਣ ਨੂੰ ਫਿਰਦੀਆਂ ਨੇ।
ਹਾਂ ਹੂੰ ਹੂੰ ਮੈਨੂੰ ਪਤਾ ਹੈ, ਐ ਵੀ ਮਨ ਮਰਜ਼ੀ ਦੇ ਸੂਟ ਲਿਆਉਂਗੀ, ਮਾਂ ਨੂੰ ਦਵਾ ਦੂੰ ਦੋ ਚਾਰ, ਹੋਰ ਕੀ ਹੈ। ਹਾਂ ਭਰਜਾਈ ਦਾ ਨਾ।
ਲਿਆਊਗੀ ਲਿਆਊਗੀ, ਮੇਰਾ ਕੋਈ ਨੀ ਨਾਂ ਲੈਂਦਾ ਹੈਗਾ ਭੂਆ, ਮੈਨੂੰ ਤਾਂ ਕਹਿੰਦੇ ਤਦ ਪੇਕਿਆਂ ਤੋਂ ਲਿਆ ਸੂਟ, ਮੈਨੂੰ ਤਾਂ ਤੇਰੇ ਭਤੀਜੇ ਨੇ ਕਹਿ ਕੇ ਸੁਣਾਤਾ।
ਹਾਂ ਹਾਂ ਹੂੰ ਕਿਉਂ ਕੰਮ? ਅੱਛਾ, ਕਹਿੰਦਾ ਕੰਮ ਮੈਂ ਇੱਥੇ ਕਰਾਂ, ਸੂਟ ਮੈਂ ਪੇਕੇ ਤੁਹਾਨੂੰ ਸੰਗ ਨਹੀਂ ਆਉਂਦੀ, ਪੇਕਿਆਂ ਤੋਂ ਕਿਵੇਂ ਸੂਟ ਲੈ ਕੇ ਆਉਂਗੀ ਮੈਂ?
ਮੈਂ ਤਾਂ ਡੱਕਾ ਨੀ ਤੋੜਦੀ ਹੈਗੀ ਹੁਣ, ਮੈਂ ਤਾਂ ਕਹਿੰਨੀ ਆ ਵਿਆਹ 'ਚ ਵੀ ਨੀ ਵੜਦੀ ਹੈਗੀ, ਮੈਂ ਤਾਂ ਅੰਦਰੇ ਬੈਠੀ ਰਹੂੰਗੀ, ਮੈਂ ਤਾਂ ਕਹਿ ਰੱਖਿਆ ਮੈਂ ਤਾਂ ਆਉਂਦੀ ਨੀ।
ਨਾ ਨਾ ਪੁੱਤ, ਵਿਆਹ 'ਚ ਕਿਉਂ ਨਹੀਂ ਵੜਦੀ?
ਕਾਹਨੂੰ ਕੋਈ ਇਹਨਾਂ ਦੀ ਬੇਇੱਜ਼ਤੀ ਕਰਾਵਾਂਗੇ ਕਰਾਵਾਂਗੇ ਸਮਾਰ ਸਮਾਰ ਕੇ।
ਕਾਹਨੂੰ ਬੇਇੱਜ਼ਤੀ ਨਾ ਕਰਾਈ, ਫਿਰ ਜੇ ਤੂੰ ਅੰਦਰ ਵੜ ਕੇ ਬਹਿ ਗਈ ਫਿਰ ਤੈਨੂੰ ਉੱਗ ਸੁੱਗ ਕਿਵੇਂ ਆਊ ਵੀ ਕੀ ਲਾਉਂਦੇ ਨੇ, ਕੀ ਕਰਦੇ ਨੇ, ਕੀ ਤੈਨੂੰ ਸੌ ਪਿੱਚ ਪਈ ਨਾ ਤਾਂ ਸ਼ਰੀਕੇ ਨੂੰ ਐ ਲੱਗੂ ਵੀ ਹਾਂ ਭਾਈ ਬਹੂ ਨੇ ਮੂਹਰੇ ਹੋ ਕੇ ਕੰਮ ਕਰਿਆ। ਕਿਉਂ ਲੁੱਕ ਕੇ ਗਿਆ ਤੂੰ ਬਦਨਾਮੀ ਕਰਾ ਲੇਂਗੀ ਲੁੱਕ ਕੇ।
ਸਹੀ ਗੱਲ ਆ ਨੀ ਹਨਾ, ਇਹਨਾਂ ਨੂੰ ਕੌਣ ਮਾੜਾ ਕਹੂਗਾ, ਮੈਨੂੰ ਮਾੜੀ ਕਹਿਣਗੇ।
ਹਾਂ, ਆ ਗੱਡੀ ਜੀ ਤਾਂ ਖੜਕੀ ਲੱਗਦੀ ਹੈ।
ਮੈਨੂੰ ਤਾਂ ਲੱਗਦਾ ਆ ਗਿਆ ਭੂਆ, ਗੱਡੀ ਜੀ ਖੜਕੀ ਹੈਗੀ।
ਹਾਂ, ਮੈਨੂੰ ਤਾਂ ਪਤਾ ਵੀ ਨਹੀਂ ਪ੍ਰਾਹੁਣਾ ਕਿਹਾ ਜਾ, ਮੈਂ ਕਿਹੜਾ ਦੇਖਿਆ, ਮੈਨੂੰ ਕਿਹੜਾ ਦਿਖਾਇਆ ਤੇਰੀ ਸੱਸ ਨੇ, ਤੂੰ ਦੱਸ ਦੀ ਮੈਨੂੰ।
ਕੋਈ ਨਾ ਘਰੀ ਆਊਗਾ ਦੇਖ ਲਈ, ਦੇਖਣ ਤੀਆਂ ਬਾਅਦ ਚ, ਵਿਆਹ ਤੋਂ ਬਾਅਦ ਚ ਜਦੋਂ ਹੋ ਗਿਆ ਵਿਆਹ, ਬਸ ਚੁੱਪ ਕਰ ਜਾ।
ਹੂੰ ਹਾਂ, ਚੱਲ ਤੂੰ, ਹਾਂ ਤੂੰ ਨਾ ਬੋਲੀ, ਮਾੜਾ ਜਿਹਾ ਪਿਆਰ ਨਾਲ ਹੀ ਸਮਝਾ ਕੇ ਦੇਖੂੰਗੀ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਏ ਇੱਧਰ ਬੈਠ ਪੁੱਤ, ਜਮਾਈ ਭਾਈ ਪੈਂਦਾ ਤੇ ਬੈਠਦੇ ਨਾ ਸੋਹਣੇ ਨਹੀਂ ਲੱਗਦੇ, ਇੱਧਰ ਬੈਠ ਇੱਧਰ।
ਉਹ ਨਹੀਂ ਨਹੀਂ, ਅਸਲ 'ਚ ਨਾ ਬੈਠਣ ਦਾ ਟਾਈਮ ਨਹੀਂ ਹੈਗਾ ਭੂਆ ਜੀ। ਮੈਂ ਨਾ ਮੰਮੀ ਤੇ ਭੈਣ ਨੂੰ ਬਿਠਾ ਕੇ ਆਇਆ ਦੁਕਾਨ ਤੇ, ਮੈਂ ਜਲਦੀ ਬਸ ਜਾਣਾ।
ਮੈਂ ਪੁੱਤ ਦੁਕਾਨ ਤੇ ਕਿਉਂ ਬਿਠਾ ਕੇ ਲਿਆਏ? ਨਾਲ ਹੀ ਤੂੰ ਆ ਜਾਂਦਾ ਉਹਨਾਂ ਨੂੰ ਲੈ ਕੇ, ਚਾਹ ਪਾਣੀ ਪੀ ਜਾਂਦੀਆਂ, ਨਾਲ ਹੀ ਪ੍ਰੀਤ ਨੂੰ ਮਿਲ ਜਾਂਦੀਆਂ।
ਹਾਂ ਹਾਂ ਬਈ, ਘਰੇ ਆ ਜਾਂਦੀ ਆ।
ਨਹੀਂ, ਅਸਲ 'ਚ ਨਾ ਮੈਨੂੰ ਐ ਸੀਗਾ ਉਹ ਸ਼ਾਪਿੰਗ ਕਰ ਲੈਣਗੇ ਤੇ ਇਹ ਤੋਂ ਬਾਅਦ ਮੈਂ ਪ੍ਰੀਤ ਨੂੰ ਛੇਤੀ ਲੈ ਕੇ ਚੱਲ ਜੂੰਗਾ।
ਪ੍ਰੀਤ ਨੂੰ ਕਿੱਥੇ ਲੈ ਕੇ ਜਾਣਾ?
ਉਹਦੇ ਕੱਪੜੇ ਨਹੀਂ ਲੈ ਕੇ ਆਉਣੇ ਸੀਗੇ?
ਉਹ ਮੈਂ ਮਰ ਜਾ ਬੇ ਪੁੱਤ, ਜਿਹੇ ਜੇ ਨਾ ਖਰੀਦੇ ਜਾਂਦੇ ਨੇ ਉਹੇ ਜੇ ਖਰੀਦ ਲਓ, ਕਾਹਨੂੰ ਕੁੜੀ ਨੂੰ ਲਿਜਾਣਾ, ਖਰਚ ਖੜਾ ਕਰੋਗੇ। ਇਹ ਤਾਂ ਜਾ ਕੇ 50-50 ਹਜ਼ਾਰ ਦੀਆਂ ਤੇ ਉਂਗਲੀ ਲਾ ਦੂ, ਨਾ ਤਾਂ ਤੇਰੀ ਮਾਂ ਮੋਟਾ ਮੂੰਹ ਕਰੂਗੀ, ਨਾ ਇਹ ਤੇਰੇ ਨਾਲ ਲੜੂਗੀ ਵੀ ਕਿਉਂ ਲਿਆਂਦੀ ਤੀ।
ਨਾ ਨਾ ਭੂਆ, ਇਹੀ ਜੀ ਗੱਲ ਨਹੀਂ ਹੈਗੀ। ਚੱਲ ਕੋਈ ਨਾ, ਕੱਪੜੇ ਤਾਂ ਬਈ ਕਹੇ ਜੇ ਮਰਜ਼ੀ ਲੈ ਲੈ, ਚੱਲ ਉਹਦੀ ਇੱਛਾ ਹੈਗੀ ਹਨਾ।
ਹਾਂਜੀ,
ਸਾਡੇ ਰਿਵਾਜ ਨਹੀਂ ਹੈਗੇ ਬਈ ਜਾਣ ਦਾ।
ਬਾਕੀ ਗੱਲ ਸੁਣ ਲੈ ਪੁੱਤ, ਸਾਡੇ ਨਾ ਇਹ ਰਿਵਾਜ ਨਹੀਂ ਹੈਗਾ, ਜਿੰਨਾ ਚਿਰ ਘਰੇ ਮੰਗੀਆਂ ਹੋਈਆਂ ਨੇ ਘਰ ਹੀ ਰਹਿੰਦੀਆਂ ਨੇ।
ਹਾਂ
ਤੈਨੂੰ ਦੇਖ ਲੈ, ਮੇਰੀ ਗੱਲ ਸੁਣ ਲੈ, ਆ ਕੱਚਾ ਨਾਤਾ ਹੈ ਜੀ ਹਨਾ, ਜਦੋਂ ਵਿਆਹੀ ਗਈ ਕਿਤੇ ਸ਼ਾਪਿੰਗ ਕਰਾਈ ਕੁਛ ਕਰਾਉਂਦਾ ਫਿਰੀ।
ਹਾਂ ਬਈ।
ਉਹ ਤਾਂ ਗੱਲ ਤੁਹਾਡੀ ਮੈਂ ਸਮਝ ਗਿਆ ਭੂਆ ਜੀ।
ਹਾਂ,
ਮੈਨੂੰ ਐ ਸੀ ਪ੍ਰੀਤ ਨੇ ਕੱਪੜੇ ਪਾਉਣੇ ਆ, ਪ੍ਰੀਤ ਆਪਦੇ ਨਾ ਪਸੰਦੀ ਦੇ ਕੱਪੜਾ ਆਪੇ ਲੈ ਲੂਗੀ, ਐਵੇਂ ਕੱਲ ਨੂੰ ਫਿਰ ਤਿੰਨ ਪੰਜ ਹੋ ਗਈ, ਕੀ ਫਾਇਦਾ ਉਹਦਾ?
ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ।
ਨਾ ਨਾ, ਪ੍ਰੀਤ ਨੀ ਗੁੱਸਾ ਕਰਦੀ ਹੈਗੀ, ਸਾਡੀ ਕੁੜੀ ਨੂੰ ਤਾਂ ਕਹੇ ਜੇ ਮਰਜ਼ੀ ਕੱਪੜੇ ਲੈ ਦਿਓ, ਇਹ ਪਸੰਦ ਕਰ ਲੂਗੀ ਉਹ ਤਾਂ।
ਮੇਰੀ ਗੱਲ ਸੁਣ ਲੈ ਪੁੱਤ, ਤਿੰਨ ਪੰਜ ਕਰੂਗੀ ਬਾਣੀ ਨਾਲ ਨਾ ਬਦਲਮਾ ਕਰਿਆਓ ਵੀ ਭਾਈ ਜੇ ਨਾ ਕੁੜੀ ਨੇ ਕੱਪੜੇ ਪਸੰਦ ਕਰੇ ਸੀ ਬਦਲ ਕੇ ਜਾਵਾਂਗੇ।
ਹਾਂ।
ਉਹ ਭੂਆ ਜੀ, ਵਿਆਹ ਦਾ ਟਾਈਮ ਆ, ਕਿੱਧਰ ਬਾਰੀ ਬਾਰੀ ਫਿਰਦੇ ਰਹਾਂਗੇ। ਹੁਣ ਮੇਰੀ ਗੱਲ ਸੁਣੋ, ਨਾਲੇ ਮੈਂ ਬਾਈ ਨਾਲ ਗੱਲ ਕੀਤੀ ਸੀਗੀ ਪਹਿਲਾਂ, ਬਾਈ ਤਾਂ
ਇਹ ਬਾਈ ਤਾਂ ਨਾ ਹੱਲੇ ਦਿਮਾਗ ਦਾ ਹੈਗਾ।
ਉਹਨਾਂ ਨੂੰ ਪਤਾ ਹੈਗੇ, ਉਹਨਾਂ ਨੇ ਕਿਹੜਾ ਘਰੇ ਗੱਲ ਕੀਤੀ ਹੈਗੀ। ਜੇ ਸਾਨੂੰ ਪੁੱਛਦਾ ਦੇਖ ਫੇਰ ਪਤਾ ਲੱਗਦਾ, ਅਸੀਂ ਤਾਂ ਜਵਾਬ ਦੇ ਦਿੰਦੇ ਭਾਈ ਸਾਡੇ ਤਾਂ ਰਿਵਾਜ ਨਹੀਂ ਹੈਗਾ, ਦੇਖ ਭਾਈ ਗੁੱਸਾ ਕਰੋ ਗਿੱਲਾ ਕਰੋ ਦੇਖ।
ਪੁੱਤ ਗੁੱਸਾ ਨਾ ਕਰੀ ਮੇਰਾ ਪੁੱਤ ਬਣ ਕੇ ਮੇਰੀ ਇਸ ਗੱਲ ਦਾ, ਭਾਈ ਸਾਡੇ ਇਹ ਰਿਵਾਜ ਨਹੀਂ, ਨਾ ਤਾਂ ਪਹਿਲਾਂ ਸਾਡੇ ਇਹ ਰੀਤ ਬਣੀ ਹੈ, ਨਾ ਮੈਂ ਜਿੰਨਾ ਚਿਰ ਜਿਉਂਦੀ ਆ ਬਣਨ ਦੇਵਾਂ।
ਨਹੀਂ ਨਹੀਂ,
ਭਾਈ ਮਿਲਣਾ ਹੈ, ਤੇਰੀ ਮਾਂ ਘਰੇ ਆ ਕੇ ਕੁੜੀ ਨੂੰ ਮਿਲ ਜੇ, ਭਾਈ ਮੈਂ ਤਾਂ ਨਾ ਕੁੜੀ ਨੂੰ ਡੇੜੀ ਤੋਂ ਪੈਰ ਨਹੀਂ ਪਾਉਣ ਦਿੰਦੀ।
ਹਾਂ, ਸਾਡੀ ਭੂਆ ਨੂੰ ਪਸੰਦ ਨਹੀਂ ਹੈਗੇ।
ਮੇਰੀ ਗੱਲ ਸੁਣ ਲੈ ਪੁੱਤ, ਜੇ ਜੇ ਤੁਹਾਡੇ ਪਸੰਦ ਆਉਂਦੇ ਨੇ ਕੱਪੜੇ ਖਰੀਦ ਲਓ।
ਉਹ ਤੇ ਗੱਲ ਮੈਂ ਤੁਹਾਡੀ ਸਮਝ ਗਿਆ ਭੂਆ ਜੀ, ਘੰਟਾ ਕੁ ਲੱਗਣਾ, ਕਿੱਡੀ ਗੱਲ ਹੈ, ਕਿਹੜਾ ਕਿਸੇ ਨੂੰ ਕੁਝ ਪਤਾ ਲੱਗਦਾ।
ਵੀ ਪੁੱਤ ਤੂੰ ਤਾਂ ਕਹਿਤਾ ਘੰਟਾ ਕੁ ਲੱਗੂਗਾ, ਆ ਆਸ ਗੁਆਂਢ ਕੀ ਕਹੂ, ਤੈਨੂੰ ਜਾਣਦਾ ਕੋਈ?
ਨਾਲ
ਕੌਣ ਕਹੂਗਾ ਵੀ ਇਹਨਾਂ ਦਾ ਪ੍ਰਾਹੁਣਾ ਵੀ ਖਬਰੀ ਕੁੜੀ ਕਿਹਦੇ ਨਾਲ ਭੱਗ ਗਈ? ਕਿਉਂ ਸਾਡਾ ਨੱਕ ਵਢਾਉਣਾ ਹੈ? ਬੈਠਾ ਰਹਿ ਮੇਰਾ ਪੁੱਤ ਬਣ ਕੇ, ਕਿਉਂ ਛੇੜਦਾ ਕੁੜੀ ਨੂੰ, ਛੇੜਤਾ ਹੀ ਨਾ ਕੁਛ, ਭਾਗ ਜਾ ਚੁੱਕਾ।
ਨਾ ਨਾ, ਲੈ ਤਾਂ ਚਾਹ ਪਾਣੀ ਪਿਆ ਕੇ ਤੋਰਾਂਗੇ ਭੂਆ, ਐ ਤਾਂ ਕਾਹਨੂੰ।
ਚਾਹ ਤਾਂ ਪਿਆਉ ਮੇਰੇ ਪੁੱਤ ਨੂੰ, ਚਾਹ ਤਾਂ ਪਿਆਉਂਗੀ, ਗੁੱਸਾ ਨਾ ਕਰੀ ਮੇਰਾ ਪੁੱਤ ਦਾ।
ਹਾਂ।
ਨਹੀਂ ਨਹੀਂ, ਗੁੱਸਾ ਤਾਂ ਕੀ ਕਰਨਾ, ਉਹ ਫਿਰ ਮੰਮੀ ਹੋਰੀ ਮੈਨੂੰ ਬੋਲਣਗੇ ਵੀ ਪ੍ਰੀਤ ਨੂੰ ਲੈਣ ਗਿਆ ਸੀ, ਲੈ ਕੇ ਕਾਹਤੋਂ ਨਹੀਂ ਆਇਆ।
ਦੇਖ ਪੁੱਤ, ਤੂੰ ਆਪ ਸਿਆਣਾ ਹੈ। ਜੇ ਤੇਰੀ ਮੰਮੀ ਨਾ ਮਾੜਾ ਮੋਟਾ ਬੋਲੂਗੀ ਆ, ਮੇਰੇ ਨਾਲ ਫੋਨ ਤੇ ਗੱਲ ਕਰਾ ਦੀ, ਮੈਂ ਆਪ ਹੀ ਸਮਝਾ ਦੂੰਗੀ ਉਹਨੂੰ। ਪੁੱਤ, ਮੈਂ ਤਾਂ ਐਂ ਕਹਿੰਦੀ ਸੀ, ਨਾਲ ਤਾਂ ਅੰਦਰ ਚਾਹ ਪਾਣੀ ਪੀ ਲਾ ਆ, ਨਾਲ ਪ੍ਰੀਤ ਨੂੰ ਮਿਲਿਆ।
ਉਹ ਭੂਆ ਜੀ, ਚਾਹ ਪਾਣੀ ਰਹਿਣ ਦਿਓ, ਮੈਨੂੰ ਨਾ ਮੰਮੀ ਤੇ ਭੈਣ ਹੋਰੀ ਉਡੀਕੀ ਜਾਂਦੇ ਨੇ, ਫਿਰ ਮੈਂ ਚੱਲਦਾ ਬਸ।
ਚੱਲ ਪੁੱਤ।
ਹਾਂ, ਪ੍ਰੀਤ ਨਾਲ ਹੈ ਵੀ ਨਹੀਂ ਘਰੇ ਬਾਈ, ਉਹ ਤਾਂ ਬਾਗੀ ਆਪਦੀ ਸਹੇਲੀ ਦੇ ਘਰੇ ਗਈ ਹੋਈ ਹੈਗੀ।
ਅੱਛਾ, ਬਾਗੀ ਹੋਣੀ ਫਿਰ।
ਹਾਂ,
ਪੁੱਤ, ਮੇਰੀ ਗੱਲ ਸੁਣ, ਆ ਪਹਿਲੀ ਪਹਿਲੀ ਵਾਰ ਆਇਆ ਹੈ ਘਰੇ, ਨਾਲੇ ਮੈਨੂੰ ਪਹਿਲੀ ਵਾਰ ਮਿਲਿਆ ਹੈਗਾ।
ਉਹ ਨਹੀਂ, ਉਹ ਭੂਆ ਜੀ ਰਹਿਣ ਦਿਓ, ਕੋਈ ਗੱਲ ਨਹੀਂ।
ਨਾ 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 ਪੁੱਤ, ਨਾ ਨਾ,
ਐਨੇ ਕੀ ਕਰ, ਭੂਆ ਜੀ ਮੰਨਿਆ ਕਰੋ, ਕੀ ਕਰਨ।
ਇਹ ਲੈ ਮੇਰਾ ਪੁੱਤ, ਚਾਹ ਪਾਣੀ ਪੀ ਲਈ ਉੱਥੇ,
ਚਲੋ ਠੀਕ ਹੈ ਭੂਆ ਜੀ,
ਕੁਛ ਖਾ ਖੂ ਲਈ।
ਠੀਕ ਹੈ ਬਾਈ, ਚੰਗਾ।
ਹਾਂ, ਠੀਕ ਹੈ ਪੁੱਤ।
ਚਲੋ ਠੀਕ ਹੈ, ਸਤਿ ਸ਼੍ਰੀ ਅਕਾਲ ਜੀ।
ਆਏਗਾ
ਵਧੀਆ ਹੋਇਆ ਭੂਆ
ਨਾ ਅੰਦਰ ਦੇਖਦੀ ਤਾਂ ਨੀ ਤੇਰੀ ਸੱਸ ਕਿਤੇ।
ਵਗ ਗਿਆ, ਮੈਨੂੰ ਤਾਂ ਐਂ ਸੀ ਕਿਤੇ ਅੰਦਰ ਨਾ ਵਗ ਜੇ, ਜੇ ਸਾਰਿਆਂ ਨੂੰ ਪਤਾ ਲੱਗ ਜਾਂਦਾ ਫਿਰ ਤਾਂ ਭੇਜ ਕੇ ਹਟਦੀ ਆ ਪ੍ਰੀਤ ਨੂੰ।
ਹਾਂ, ਮੈਨੂੰ ਵੀ ਪਤਾ ਸੀ, ਤਾਂ ਹੀ ਤਾਂ ਮੈਂ ਇੱਥੇ ਮੰਜਾ ਡਾਹਿਆ ਤੀ ਵੀ ਮੂਹਰੋਂ ਹੀ ਮੋੜੂੰਗੀ।
ਹਾਂ,
ਜੇ ਕਿਹੜਾ ਅੰਦਰ ਵਗ ਜਾਂਦਾ ਕੁੜੀ ਨੂੰ ਤਾਂ ਫਿਰ ਉਹ ਲੈ ਕੇ ਹਿਲਦਾ।
ਇੰਨਾ ਸ਼ੁਕਰ ਭੂਆ ਮੇਰੇ ਤਾਂ ਯਾਦ ਆ ਗਿਆ ਵੀ ਐਂ ਕਹਿ ਦਿੰਨੀ ਆ ਵੀ ਪ੍ਰੀਤ ਤਾਂ ਘਰੇ ਨਹੀਂ ਹੈਗੀ, ਆਪਦੀ ਸਹੇਲੀ ਦੇ ਘਰੇ ਗਈ ਹੈਗੀ। ਜੇ ਮੈਂ ਕਿਤੇ ਐਂ ਕਹਿ ਦਿੰਦੀ ਉਹ ਤਾਂ ਅੰਦਰ ਹੈਗੀ, ਇਹਨੂੰ ਪਤਾ ਅੰਦਰ ਮਿਲਣ ਵਗ ਜਾਂਦਾ ਉਹਨੂੰ, ਜਾ ਕੇ ਸਾਰਾ ਕੁਝ ਦੱਸ ਦਿੰਦਾ।
ਪੁੱਤ, ਮੈਂ ਵੀ ਨਾ ਇਹਨਾਂ ਦੀ ਪਣੋ ਐ, ਮੈਨੂੰ ਜਦੋਂ ਪਤਾ ਲੱਗ ਗਿਆ ਤੈਂ ਦੱਸਤੀ ਸਾਰੀ ਗੱਲ, ਮੈਂ ਵੀ ਤਾਂ ਇੱਥੇ ਮੰਜਾ ਡਾਹਿਆ ਤੀ ਵੀ ਆਉਂਦੇ ਨੂੰ ਹੀ ਮੋੜੂ, ਗਾਹਾਂ ਦਰਸ਼ਨ ਤਾਂ ਉਹਨਾਂ ਦੇ ਹੋਣ ਹੀ ਨਹੀਂ ਦਿੰਦੀ।
ਮੋੜ ਤਾਂ ਦਿੱਤਾ ਭੂਆ, ਊਂ ਵੀ ਪਤਾ ਲੱਗੇ ਜਾਊਗਾ ਇਹਨਾਂ ਨੂੰ, ਪਤਾ ਲੱਗੇ ਬਿਨਾਂ ਥੋੜੀ ਰਹਿੰਦਾ ਹੁੰਦਾ ਹੈ। ਪ੍ਰਾਹੁਣਾ ਫੋਨ ਤੇ ਤਾਂ ਗੱਲ ਕਰਦਾ ਹੈ, ਸਾਰਾ ਦਿਨ ਤਾਂ ਫੋਨ ਤੇ ਲੱਗੇ ਰਹਿੰਦੇ ਨੇ, ਉਹ ਦੱਸ ਦੂਗਾ, ਇਹ ਨੀ ਪਤਾ ਜਾਣ ਕੇ ਜਾ ਕੇ ਫੋਨ ਕਰਦੇ ਹੁਣ ਬਾਹਰ।
ਖਸਮਾਂ ਨੂੰ ਖਾਵੇ ਖੜ ਕੇ, ਕੇਰਾ ਮੋੜਿਆ, ਗਾਹਾਂ ਦੀ ਗਾਹਾਂ ਵਰਤਾਂਗੇ, ਦੇਖੀ ਜਾਊ, ਉਹ ਆ ਢੰਗ ਹੋਰ ਵਰਤ ਲਾਂਗੇ।
ਸਹੀ ਗੱਲ ਹੈ, ਚੱਲ ਕੇਰਾਂ ਤਾਂ ਬਲਾ ਟਲੀ, ਨਹੀਂ ਤਾਂ ਕੁੜੀ ਜਾਂਦੀ ਕਿ ਸੋਹਣੀ ਲੱਗਦੀ ਪ੍ਰਾਹੁਣੇ ਨਾਲ।
ਹੂੰ ਹੂੰ ਬਸ ਫਿਰ ਸ਼ਰਮ ਹੀ ਨਹੀਂ ਹੈਗੀ ਤੇਰੀ ਸੱਸ ਨੂੰ, ਆਈ ਐ ਤਾਂ। ਹਾਂ, ਆਪਦੀ ਚਲਾਉਂਦੀ ਐ ਇਸ ਘਰ 'ਚ।
ਇਹ ਤਾਂ ਮੈਂ ਬੋਲੀ ਨੀ, ਇਹ ਤਾਂ ਮੈਂ ਬੋਲੀ ਨੀ, ਤੇਰੇ ਕਰਕੇ ਨੀ ਮੈਂ ਬੋਲੀ ਹੈਗੀ, ਮਾਂ ਤੂੰ ਕਹਿ ਦੇਂਗੀ ਜਲੂਸ ਕੱਢਦੀ ਆ ਦੇਖਾ, ਨਹੀਂ ਤਾਂ ਮੈਂ ਦਿੰਦੀ ਪਤਾ।
ਹਾਂ, ਫਿਰ ਹੁਣ ਬੋਲ, ਤੂੰ ਮੇਰੀ ਗੱਲ ਸੁਣ ਲੈ, ਆ ਹੁਣ ਬੋਲ ਕੇ ਦਿਖਾਵੇ ਨਾ ਤੈਨੂੰ ਬੋਲ ਕੇ ਦਿਖਾਵੇ, ਮੈਨੂੰ ਬੋਲ ਕੇ ਨਾ ਤੇਰੀ ਸੱਸ ਦੀ ਜੀਭ ਖਿੱਚਦਾ ਮੈਂ। ਹਾਂ ਹਾਂ,
ਹਾਂ ਚੱਲ ਇੰਨਾ ਸ਼ੁਕਰ ਹੈ ਭੂਆ ਮੇਰੇ ਵੱਲ ਦਾ ਹੈਗਾ ਤਾਂ ਹੈਗਾ ਕੋਈ ਨਹੀਂ, ਮੈਨੂੰ ਤਾਂ ਕੱਲੀ ਨੂੰ ਦਬਾ ਲੈਂਦੇ ਨੇ, ਇਹ ਬੋਲਣ ਨੀ ਦਿੰਦੇ।
ਮੈਂ ਕਿਹਾ ਮੈਂ ਹੈਗੀ ਆਂ।
ਬੋਲਦੀ ਤਾਂ ਮੈਂ ਬਥੇਰਾ ਚੱਲ ਫੇਰ ਵੀ, ਪਰ ਫੇਰ ਵੀ ਕਿੱਥੇ ਆਉਣ ਦਿੰਦੇ ਨੇ ਕੱਲੀ ਜਾਣੀ ਨੂੰ।
ਤੂੰ ਮੇਰੀ ਗੱਲ ਸੁਣ, ਆਏ ਗਏ ਤੋਂ ਨਾ ਬੋਲਿਆ ਕਰ, ਚੋਰੀਓਂ ਲੜਿਆ ਕਰ, ਜਿਹੜਾ ਨਾ ਤਾਂ ਲੋਕਾਂ ਕੋਲ ਸੱਚੀ ਰਹੇ ਵੀ ਨੂੰਹ ਤਾਂ ਭਾਈ ਇਹਦੀ ਬਾਹਲੀ ਨਰਮ ਹੈ, ਸਾਸੀ ਚਲਾ ਕੇ ਸਾਸੀ ਖਰਾਬ ਹੈਗੀ।
ਹਾਂ ਨਾ ਨੀ ਸਾਡੇ ਆਉਂਦਾ ਕਿਹੜਾ ਹੈ, ਕਿਸੇ ਨਾਲ ਬਣਦੀ ਵੀ ਹੈ ਮੇਰੀ ਸੱਸ ਦੀ, ਕਿਸੇ ਗੁਆਂਢ ਚ ਬਣਦੀ ਨਹੀਂ ਹੈਗੀ ਇਹਦੀ।
ਹੂੰ ਜਿੱਦਾਂ ਦੀ ਆਈ ਹੈ ਤੇ ਇਹੀ ਕੁਛ ਹੈਗਾ।
ਹਾਂ
ਆਂਢ ਚ ਇਹ ਨੀ ਵਰਤਦੀ, ਰਿਸ਼ਤੇਦਾਰ ਨਾਲ ਇਹ ਨੀ ਵਰਤਦੀ, ਕਿਸੇ ਭੈਣ ਭਾਈ ਨੂੰ, ਨਣਦ ਨੂੰ ਕੈ ਸਾਲ ਹੋ ਗਏ ਕੱਢੀ ਨੂੰ। ਆ ਪਤਾ ਨੀ ਮੈਂ ਕਿਵੇਂ ਆ ਗਈ ਤੇਰੇ ਫੋਨ ਤੇ।
ਹਾਂ ਦੇਖ ਲੈ, ਤੇ ਤੇਰੇ ਨਾਲ ਨੀ ਵਰਤਦੀ ਹੈਗੀ, ਹੋਰ ਕਿਹਦੇ ਨਾਲ ਵਰਤੂਗੀ?
ਹੂੰ
ਤੈਨੂੰ ਨੀ ਕਦੇ ਫੋਨ ਲਾ ਕੇ ਤੇਰਾ ਦੁੱਖ ਸੁੱਖ ਪੁੱਛਿਆ ਹੈਗਾ, ਆਂਢ ਗੁਆਂਢ ਚ ਕੀ ਇਹ ਉਹ ਕਰੂਗੀ? ਮੈਨੂੰ ਵੀ ਨੀ ਵਰਤਣ ਦਿੰਦੀ ਕਿਸੇ ਨਾਲ ਭੂਆ, ਮੈਨੂੰ ਨੀ ਜਾਣ ਦਿੰਦੀ ਕਿਸੇ ਦੇ।
ਹੂੰ ਬਸ ਆ ਸੱਸ ਆਹ ਨਾ ਕੁੜੀ ਦੇ, ਮੈਂ ਤਾਂ ਹੋਰ ਹੀ ਕਹਿ ਗਈ ਸੱਸ ਦੇ, ਆ ਕੁੜੀ ਦੇ ਸਹੁਰੇ ਮਿਲ ਗਏ, ਇਹੀ ਨੇ, ਇਹੀ ਕੋਕੇ, ਇਹੀ ਨੇ ਹੁੰਦੇ, ਸਭ ਕੁਛ ਇਹੀ ਹੈ।
ਹਾਂ ਹਾਂ ਲੱਗੂਗਾ ਹੌਲੀ ਹੌਲੀ ਪਤਾ, ਕੋਈ ਗੱਲ ਨੀ, ਲੱਗ ਜੂਗਾ ਪਤਾ।
ਹਾਂ ਹਾਂ, ਚੱਲ ਚੱਲ ਪੁੱਤ, ਚਾਹ ਪਾਣੀ ਬਣਾ ਕੇ ਦੇ, ਹੁਣ ਮੈਂ ਤਾਂ ਥੱਕ ਗਈ।
ਦਿੰਨੀ ਆ ਭੂਆ ਕੋਈ ਨਾ, ਹੋਰ ਨੀ ਤੈਨੂੰ ਵੀ ਉਹ ਕਰਕੇ ਹਨਾ ਮੈਂ ਤਾਂ ਬੰਦਲਾਤ ਆ ਕੇ ਚੱਲ ਬਣਾ ਕੇ ਲਿਆਉਣੀ ਆ ਤੇਰੇ ਵਾਸਤੇ, ਲੌਂਗ ਇਲਾਇਚੀਆਂ ਪਾ ਕੇ ਲਿਆਉਂ।
ਹਾਂ ਠੀਕ ਹੈ, ਹੋਰ ਹਾਂ, ਕੋਈ ਨਾ ਕੋਈ ਨਾ ਪੁੱਤ, ਕੀ ਬੰਦਲ, ਹਾਂ ਤੇਰਾ ਮਸਲਾ ਹੱਲ ਕੋਈ ਨਾ, ਬਣਾ ਲਿਆ ਪੁੱਤ। ਚੱਲ ਗਿਆ ਵੱਢਿਆ ਗਿਆ ਚੋਰ।
ਤਾਈ।
ਹਾਂ ਲਵਪ੍ਰੀਤ, ਆ ਜਾ।
ਲੈ ਤਾਈ, ਵਿਆਹ ਵਾਲਾ ਤੁਹਾਡਾ ਘਰ ਹੈ, ਤੂੰ ਤਾਂ ਆਰਾਮ ਨਾਲ ਸੁੱਤੀ ਪਈ ਆ। ਸਤਿ ਸ਼੍ਰੀ ਅਕਾਲ ਤਾਈ।
ਸਤਿ ਸ੍ਰੀ ਅਕਾਲ ਪੁੱਤ।
ਹੋਰ ਤਾਈ, ਠੀਕ ਹੈ?
ਮੈਂ ਤਾਂ ਠੀਕ ਆ।
ਤਾਈ, ਤਾਇਆ ਕਿਵੇਂ ਸੱਚ?
ਠੀਕ ਆ ਪੁੱਤ ਹੁਣ ਤਾਂ।
ਆਇਆ ਨਹੀਂ ਹਲੇ?
ਆ ਜਾਊਗਾ ਮੈਨੂੰ ਲੱਗਦਾ ਸ਼ਾਮ ਤੱਕ।
ਅੱਛਾ, ਠੀਕ ਹੈ। ਉਹ ਤਾਂ ਉਹ ਸੀ, ਮੇਰੇ ਡੈਡੀ ਹੁਣੀ ਆਇਆ ਸੀ ਹਲੇ, ਕਿਸੇ ਨਾਲ ਕੰਮ ਕੁੰਮ ਗਿਆ ਸੀਗਾ।
ਹਾਂ।
ਮੈਂ ਕਿਹਾ, ਮੈਂ ਤਾਂ ਪ੍ਰੀਤ ਕੇ ਘਰੇ ਜਾ ਕੇ ਆਉਣੀ ਆ। ਮੇਰਾ ਤਾਂ ਸੱਚੀ ਦਿਲ ਨਹੀਂ ਲੱਗਦਾ ਜਦੋਂ ਤੱਕ ਪ੍ਰੀਤ ਨੂੰ ਮੈਂ ਤੋਰਦੀ ਨਹੀਂ ਨਾ, ਮੇਰੇ ਸਾਹ 'ਚ ਸਾਹ ਨਹੀਂ ਆਉਂਦਾ।
ਚੱਲ ਵਧੀਆ ਕਰਿਆ ਪੁੱਤ ਆ ਗਈ। ਉਹ ਵੀ ਤਿਆਰ ਹੋਈ ਜਾਂਦੀ ਆ, ਜਾਣਾ ਤੀਗਾ ਉਹਨੇ।
ਉਹਨੇ ਕਿੱਥੇ ਜਾਣਾ?
ਉਹਦੇ ਸਹੁਰਿਆਂ ਨੇ ਲੈ ਕੇ ਜਾਣਾ ਉਹਨੂੰ ਨਾਲ, ਪ੍ਰਾਹੁਣਾ ਆਊਗਾ, ਕੱਪੜੇ ਲੈ ਕੇ ਦੇਣੇ ਨੇ ਕਹਿੰਦੇ, ਬਰੀ ਖਰੀਦਣੀ ਹੋਣੀ ਆ ਇਹਦੀ ਪਸੰਦ ਦੀ।
ਹੈਂ, ਪ੍ਰਾਹੁਣਾ ਆਊਗਾ?
ਹਾਂ ਹਾਂ।
ਹਾਏ, ਆਹ ਵਧੀਆ ਰਿਵਾਜ ਹੈ ਹਨਾ ਹੁੰਦਾ ਤਾਈ।
ਬਸ ਫੋਨ ਕਰਿਆ ਤੀ ਜਦ ਕਹਿੰਦੇ ਤੀ ਘੰਟੇ ਕੁ ਤੱਕ ਆਵਾਂਗੇ, ਆਏ ਅਜੇ ਤੱਕ ਨਹੀਂ ਹੈਗੇ।
ਤਾਈ, ਮੈਂ ਨਾਲ ਜਾ ਸਕਦੀ ਆ?
ਪੁੱਤ ਜਾਂ ਤਾਂ ਪਹਿਲਾਂ ਤਿਆਰ ਹੋ ਜਾਂਦੀ ਹੈ ਨਾ, ਫਿਰ ਤਾਂ ਵਗ ਜਾਂਦੀ।
ਤਾਈ, ਤਿਆਰ ਹੋਣ ਨੂੰ ਕੀ ਹੈ, ਵਿਆਹ ਵਾਲੀ ਕੁੜੀ ਤਾਂ ਉਹ ਹੈ, ਉਹਦਾ ਤਿਆਰ ਹੋਣਾ ਬਣਦਾ ਹੈ। ਕੁਛ ਨਹੀਂ ਹੁੰਦਾ ਹੈਗਾ, ਮੈਂ ਵੀ ਮੇਰੇ ਜੀਜੇ ਨਾਲ ਦੋ ਤਿੰਨ ਮਸ਼ਕਰੀਆਂ ਕਰ ਲੂੰਗੀ। ਵਿਆਹ ਵੇਲੇ ਇੰਨੀਆਂ ਸਾਲੀਆਂ ਹੋਣਗੀਆਂ, ਕਿਹਦੇ ਕਿਹਦੇ ਨਾਲ ਬੋਲੂਗਾ, ਕਿਹਦੇ ਨਾਲ ਰਹੂਗਾ ਉਹ ਵਿਚਾਰਾ।
ਮੈਂ ਤਾਂ ਆਪ ਪਹਿਲਾਂ ਸੋਚਦੀ ਤੀ ਵੀ ਕੱਲੀ ਤੋਂ ਤੈਨੂੰ ਨਾਲ ਭੇਜਦਾ, ਬਸ ਇੰਨੀ ਆਡੀਓ ਨਹੀਂ ਹੈਗੀ। ਕੁੱਕੜ ਕਹਿੰਦਾ ਵੀ ਕੀ ਕਰਨਾ ਮਾਂ, ਮੈਂ ਕਿਹਾ ਚੱਲ ਤੋਰ ਦਿੰਨੇ ਆ। ਜੇ ਮੈਂ ਪਹਿਲਾਂ ਸੋਚਦੀ ਤੈਨੂੰ ਕਹਿ ਹੀ ਦਿੰਦੀ।
ਹਾਏ, ਕਿੰਨੀ ਖਰਾਬ ਹੈ, ਦੇਖੀ ਪ੍ਰੀਤ ਨੇ ਮੇਰੇ ਲਈ ਭਾਫ ਵੀ ਨਹੀਂ ਕੱਢੀ ਹੈਗੀ, ਕਿੰਨੀ ਖਰਾਬ ਹੈ।
ਪੁੱਤ ਉਹ ਤਾਂ ਮੰਨਦੀ ਨਹੀਂ ਤੀ, ਉਹ ਤਾਂ ਮਸਾਂ ਮਨਾਈ ਆ, ਮੈਂ ਜਾਣਾ ਨਹੀਂ ਤੀ ਮੰਨਦੀ।
ਪ੍ਰੀਤ, ਏ ਕੁੜੀਏ।
ਕਿਵੇਂ ਆ?
ਬਸ ਇਹ ਆਕੜ ਹੈ, ਮੈਨੂੰ ਤਾਂ ਬੁਲਾਈ ਨਾ, ਬੇਵਕੂਫ ਜੀ ਏ।
ਕੀ ਹੋ ਗਿਆ?
ਭਾਫ ਵੀ ਨਹੀਂ ਕੱਢਦੀ ਮੇਰੇ ਲਈ ਕਿਸੇ ਗੱਲ ਦੀ ਹੈ।
ਕਾਦੀ ਭਾਫ ਨਹੀਂ ਕੱਢੀ ਮੈਂ ਤੇਰੇ ਕੋਲੋਂ?
ਪਰ ਹੁਣ ਤੂੰ ਕਿਉਂ ਭਾਫ ਕੱਢੇਂਗੀ ਬਾਈ? ਹੁਣ ਤੂੰ ਪ੍ਰਾਹੁਣੇ ਵਾਲੀ ਹੋ ਗਈ, ਵਿਆਹ ਤੋਂ ਪਹਿਲੀ ਫਿਰੇਂਗੀ ਪ੍ਰਾਹੁਣੇ ਨਾਲ ਕੱਪੜੇ ਖਰੀਦਦੀ। ਮੈਂ ਲੈ ਜੀ ਭੈਣ ਬਣ ਕੇ, ਮੈਂ ਲੈ ਜੀ, ਤੇਰੀ ਮੰਮੀ ਨੂੰ ਕਿਹਾ ਮੈਂ।
ਕਿਉਂ ਰੌਲਾ ਪਾ ਰੱਖਿਆ ਹੈ? ਹੈਂ? ਹਾਂ, ਇਹ ਤੂੰ ਵਗ ਜੀ।
ਮੈਂ ਲੈ ਜੀ।
ਮੈਂ ਤਾਂ ਮੰਮੀ ਨੂੰ ਕਿਹਾ ਸੀ ਤੂੰ ਚੱਲ, ਮੈਨੂੰ ਤਾਂ ਸੰਗ ਜੀ ਲੱਗਦੀ ਅੜੀਏ, ਸੱਚੀ ਮੈਂ ਨਹੀਂ ਜਾਂਦੀ ਹੈਗੀ ਇਕੱਲੀ ਬਈ।
ਸੰਗ ਲੱਗਣ ਨੂੰ ਕੀ ਹੈਗਾ?
ਨਾ ਇਹ ਫਿਰ ਵੀ ਮੈਂ ਤਾਂ ਉਹਨੂੰ ਵਿਚਾਰੀ ਨੂੰ ਕਦੇ ਮਿਲੀ ਵੀ ਨਹੀਂ ਹੈਗੀ।
ਲੱਗਦੀ ਇਹਨੂੰ ਸੰਗ ਮੈਡਮ ਨੂੰ।
ਨਾਲੇ ਮੇਰੀ ਗੱਲ ਸੁਣਾ, ਉਹਦੀ ਮੰਮੀ ਵੀ ਆਈ, ਉਹਦੀ ਭੈਣ ਵੀ ਆਈ ਹੈ ਨਾ, ਮੈਂ ਉਹਨਾਂ ਨੂੰ ਵਿਚਾਰੀ ਨੂੰ ਕਦੇ ਬੁਲਾਇਆ ਹੈਗਾ, ਸੰਗ ਤਾਂ ਲੱਗਦੀ ਹੁੰਦੀ ਹੈਗੀ।
ਇਹ ਬੋਲੀਏ, ਹੁਣ ਤਾਂ ਤੇਰੇ ਲਵੇ ਮੌਕਾ ਹੈ ਆਪਦੀ ਸੱਸ ਦਾ ਤੇ ਨਣਦ ਦਾ ਦਿਲ ਜਿੱਤਣ ਦਾ। ਇਹ ਮਹਿੰਗੇ ਮਹਿੰਗੇ ਸੂਟ ਲੈ ਲਈ, 1.25-1.25 ਲੱਖ ਦੇ ਇਹਨੂੰ ਹੱਥ ਪਾਈ, ਐਡਾ ਤਕੜਾ ਤਾਂ ਹੈਗਾ ਤੇਰਾ ਪ੍ਰਾਹੁਣਾ।
ਸਾਰੀ ਉਮਰ ਦਿਲ ਜਿੱਤਣ ਤੀ ਆ। ਨਾ ਬਈ, ਮੈਂ ਤਾਂ ਬੋਲਦੀ ਵੀ ਨਹੀਂ।
ਨਾ ਪੁੱਤ, ਇਹ ਕੰਮ ਨਹੀਂ ਕਰੀਦਾ ਹੁੰਦਾ, ਜਿਹੋ ਜਿਹਾ ਉਹ ਲੈ ਕੇ ਦੇਣਗੇ ਉਵੇਂ ਦਾ ਲਈ।
ਇੱਕ ਤਾਂ ਲੈ ਲਈ ਮਹਿੰਗਾ।
ਜੇ ਅਗਲੇ ਮਹਿੰਗੀ ਦਵਾਉਣਗੇ ਆਪਣੇ, ਪਤਾ ਕਿੰਨੇ ਰਿਚ ਨੇ ਉਹ। ਨਾਲੇ ਮੇਰੀ ਗੱਲ ਸੁਣ ਲੈ, ਐਵੇਂ ਸੋਹਣੀ ਲੱਗੂੰਗੀ? ਅਗਲੇ ਪੈਸੇ ਲਾਉਣਗੇ, ਮੈਂ ਕਹੂੰਗੀ ਮੈਨੂੰ ਇੰਨੇ ਦਾ ਦਵਾਓ, ਇੰਨੇ ਦਾ ਦਵਾਓ। ਮੇਰੇ ਵੀਰੇ ਨੇ ਤਾਂ ਪਹਿਲਾਂ ਹੀ ਕਿਹਾ, ਜੇ ਉੱਥੇ ਜਾ ਕੇ ਕਹਿੰਦਾ ਬੋਲੀਆਂ ਫਿਰ ਵੇਖ ਲਈ।
ਬਸ ਫੇਰ ਨੀ ਲਵਪ੍ਰੀਤ ਭੇਜਦੀ ਭਾਈ ਤੈਨੂੰ, ਤੂੰ ਤਾਂ ਉੱਥੇ ਮਹਿੰਗੇ ਮਹਿੰਗੇ ਸੂਟ ਪਸੰਦ ਕਰ ਦੇਂਗੀ।
ਬਾਈ ਵੀ ਨਾਲ ਜਾਊਗਾ।
ਹਾਂ, ਮੈਨੂੰ ਕਹਿੰਦਾ ਕੱਲੀ ਵਗ ਜਾ।
ਹਾਂ। ਨਾ ਮਸ ਉਹ ਤਾਈ, ਕੱਲੀ ਨੂੰ ਨੀ ਤੋਰਦੇ ਹੁੰਦੇ, ਮੈਂ ਜਾਊਂ ਨਾਲ ਤੇਰੇ।
ਨਾ ਫੇਰ ਮੈਂ ਤੈਨੂੰ ਨਾ, ਮੇਰੀ ਗੱਲ ਸੁਣ, ਨਹੀਂ ਇਹਨੂੰ ਨੀ ਭੇਜਣਾ, ਇਹਨੇ ਤਾਂ ਉੱਥੇ ਹੀ ਫੇਰ ਮਹਿੰਗੇ ਸੂਟਾਂ ਨੂੰ ਹੱਥ ਪਾਊਗੀ।
ਤੂੰ ਵਗ ਜੀ।
ਇਹ ਨਹੀਂ ਤਾਈ, ਫਿਰ ਮੈਂ ਤਾਂ ਮਜ਼ਾਕ ਕਰਦੀ ਆ।
ਜਦੋਂ ਮੈਂ ਕਹਤਾ ਇਹ ਨਹੀਂ ਬੋਲਦੀ ਹੈਗੀ।
10-10 ਹਜ਼ਾਰ ਦੇ ਤਾਂ ਦਵਾਉਣਗੇ ਘੱਟੋ ਘੱਟ, ਆ ਤਾਂ ਠੀਕ ਨੇ ਇੰਨਾ ਕੁ ਤਾਂ।
ਚਲ ਸ਼ੁਕਰ ਅੜੀਏ ਤੂੰ ਆ।
ਉਹ ਇੰਨੇ ਕੁ ਤਾਂ ਦਵਾਉਣਗੀ। ਹੋਰ ਚਲ ਸ਼ੁਕਰ ਹੈ ਨਾਲੇ ਤੂੰ ਆ ਗਈ, ਮੇਰੇ ਤਾਂ ਦਿਮਾਗ 'ਚ ਇਹ ਵੀ ਨਹੀਂ ਆਇਆ ਵੀ ਮੈਂ ਤੈਨੂੰ ਇਹ ਬੁਲਾਣਾ ਫੋਨ ਕਰ।
ਮੇਰੀ ਗੱਲ ਸੁਣ, ਇੰਨਾ ਟਾਈਮ ਹੋ ਗਿਆ ਜਦ ਉਹ ਕਹਿੰਦੇ ਤੀ ਘੰਟੇ ਤੱਕ ਆਵਾਂਗੇ।
ਮੈਂ ਹੀ ਤਾਂ ਕਹਿੰਨੀ ਆ, ਮੈਂ ਤੇਰੇ ਪੁੱਛਣ ਨਹੀਂ ਆਈ ਸੀ ਮਾਂ, ਤੜਕੀ ਦਾ ਬਿਠਾ ਰੱਖਿਆ ਮੈਨੂੰ, ਆਉਣਗੇ ਆਉਣਗੇ, ਹਜੇ ਤੱਕ ਆਏ ਨਹੀਂ ਹੈਗੇ।
ਇਹ ਤੂੰ ਕੁਛ ਲਾ ਤਾਂ ਲੈ ਮੂੰਹ ਤੇ, ਕੋਈ ਚੱਜ ਦੇ ਵਾਲ ਵਾਲੇ ਮਿੱਡੀਆਂ ਮੁੱਡੀਆਂ ਕਰਾ ਲੈ।
ਨਾ ਨਾ ਅੜੀਏ, ਹਾਂ ਵਿਆਹ ਤੋਂ ਪਹਿਲਾਂ ਨਹੀਂ, ਤੈਨੂੰ ਪਤਾ ਤਾਂ ਹੈਗਾ ਡੈਡੀ ਦੇ ਸੁਭਾਅ ਦਾ, ਡੈਡੀ ਕਹੂਗਾ ਪਹਿਲਾਂ ਹੀ ਲੱਗ ਗਈ ਸ਼ਕੀਨੀਆਂ ਲਾਉਣ।
ਫਿਰ ਐਂ ਕਰ, ਕੁੱਕੜ ਨੂੰ ਕਹਿ ਫੋਨ ਕਰਕੇ ਦੇਖੇ ਪੁੱਤ। ਚੱਲ ਐਂ ਕਰ।
ਆ ਜਾਣਗੇ ਮਾਂ ਹੁਣ, ਅਗਲੇ ਨੂੰ ਵੀ 100 ਕੰਮ ਹੁੰਦੇ ਨੇ, ਕੰਮ ਕੁੰਮ ਕਰਕੇ ਆਉਣਗੇ।
ਓਏ ਤੂੰ ਤਾਂ ਕੁੜੀ ਸੁਣਦੀ ਓ ਨਹੀਂ ਮੇਰੀ ਗੱਲ, ਜਦੇ ਮੈਨੂੰ ਭੱਜ ਕੇ ਪੈ ਜਾਂਦੀ ਆ।
ਲੈ ਆਖੇ ਸੁਣਦੀ ਨਹੀਂ ਹੈਗੀ, ਮੈਂ ਮਾੜਾ ਕਿਹਾ ਕੁਛ ਮਾਂ ਤੈਨੂੰ?
ਮੈਂ ਕਿਹਾ ਚੱਲ ਚਾਹ ਪਾਣੀ ਪਹਿਲਾਂ ਬਣਾ ਕੇ ਰੱਖ ਲੂੰਗੀ।
ਤੂੰ ਐ ਕਰੇ ਤੇ ਖਾਤਰ ਚਾਹ ਬਣਾ ਕੇ ਲਿਆ ਜਾ।
ਨਾ, ਮੈਂ ਤਾਂ ਚਾਹ ਪੀ ਕੇ ਹੁਣੀ ਆਈ ਆ ਲਾਡੀ ਦੇ ਹੱਥਾਂ ਦੀ, ਲਾਡੀ ਨੇ ਬਣਾਈ ਸੀ ਚਾਹ ਅੱਜ।
ਨਾ ਅਸੀਂ ਵੀ ਪੀਣੀ ਆ।
ਅੱਛਾ।
ਮੈਂ ਬਣਾਉਣੀ ਆ, ਪੀ ਕੇ ਜਾਈ।
ਇਹ ਐ ਦੱਸ ਮੈਨੂੰ, ਤੇਰੇ ਘਰ ਵਾਲੇ ਦਾ ਪਤਾ ਨਹੀਂ ਲੱਗਿਆ ਵੀ ਕਿੱਥੇ ਭੱਜਿਆ, ਕਿਹਦੇ ਨਾਲ ਭੱਜਿਆ?
ਇਹ ਬਸ ਜਿਹੜੇ ਰਾਹ ਜਾਣਾ ਹੀ ਨਹੀਂ ਉਹਦੀ ਗੱਲ ਵੀ ਕਿਉਂ ਕਰਨੀ, ਭੱਜ ਗਿਆ ਭਜਾ ਗਿਆ ਅਗਲਾ ਆਪਣੀ ਸਹੇਲੀ ਨੂੰ ਲੈ ਕੇ ਕਿਤੇ।
ਹੌਲੀ ਤਾਂ ਬੋਲਿਆ ਕਰ।
ਨਜ਼ਾਰੇ ਨੇ ਮੇਰੇ ਤਾਂ ਸੱਚੀ।
ਮੈਂ ਤਾਂ ਇਹ ਕਹਿੰਦੀ ਆ ਯਾਰ, ਸਾਰੇ ਰਿਸ਼ਤੇਦਾਰਾਂ ਤੁਸੀਂ ਕਾਰਡ ਵੀ ਤਾਂ ਵੰਡ ਰੱਖੇ ਸੀ, ਹੁਣ ਸਾਰਿਆਂ ਨੂੰ ਕਹਿਤਾ ਵੀ ਵਿਆਹ ਹੈ ਨਹੀਂ।
ਹਾਂ, ਮੇਰੀ ਮੰਮੀ ਜਾ ਰਹੀ ਹੈ ਨਾਨਕੇ ਕਹਿਣ ਤਾਂ ਰਿਸ਼ਤੇਦਾਰੀ 'ਚ ਫੋਨ ਕਰਤੇ।
ਤੈਨੂੰ ਲੱਗਦਾ ਬੇਇੱਜ਼ਤੀ ਪਤਾ ਕਿੰਨੀ ਹੁੰਦੀ ਹੁੰਦੀ ਹੈ ਕੰਮਾਂ 'ਚ।
ਕੀ ਬੇਇੱਜ਼ਤੀ ਹੁੰਦੀ ਹੈ? ਮੈਨੂੰ ਕੋਈ ਬੇਇੱਜ਼ਤੀ ਬੂਜ਼ਤੀ ਦੇ ਚੱਕਰ ਨਹੀਂ, ਆਪਾਂ ਤਾਂ ਵਧੀਆ ਹੈ, 2 ਸਾਲ ਹੁਣ ਵਧੀਆ ਸੁੱਖ ਦੇ ਲੰਘ ਜਾਣਗੇ। ਇਹ ਮੇਰੇ ਜੀਜੇ ਨੂੰ ਕਹਿੰਦੀ ਇੱਕ ਸੂਟ ਮੈਨੂੰ ਵੀ ਦਵਾ ਦੂ ਗੜੀਏ, ਹੱਕ ਬਣਦਾ ਉਹਦੀ ਸਾਲੀ ਲੱਗਦੀ ਆ ਮੈਂ।
ਮੈਂ ਥੋੜੀ ਕਹੂੰਗੀ, ਤੂੰ ਆਪਦੇ ਜੀਜੇ ਨੂੰ ਬਈ ਮਜ਼ਾਕ ਕਰ ਸਕਦੀ ਆਂ, ਤੂੰ ਕਹਿਦੀ ਚੌੜ ਚੌੜ ਕੇ।
ਮੇਰੀ ਗੱਲ ਸੁਣ ਲੈ, ਰਿਬਨ ਲੈ ਕੇ ਮੈਂ ਹੀ ਖੜੂ, ਮੈਂ ਬਾਹਰ ਵੀ ਨੀ ਟੱਪਣ ਦਿੰਦੀ ਫਿਰ, ਐਡੀ ਗੱਲ ਹੈ ਜੇ। ਹਾਂ,
ਤੂੰ ਹੀ ਖੜੇਂਗੀ, ਹੋਰ ਹੈਗਾ ਵੀ ਹੈ ਕੋਈ? ਮੇਰੀ ਭੈਣ ਹੈਗੀ ਉਰੇ ਕੋਈ ਹੋਰ?
ਕਿ ਤੇਰੀ ਭੂਆ ਦੀ ਕੁੜੀਆਂ ਏ, ਇਹ ਤੇਰੀ ਚਮਚੇ ਜਿਹੀ ਮੂੰਹ ਵਾਲੀ ਭੂਆ ਰਹੀ ਹੈ।
ਉਹਨਾਂ ਨਾਲ ਉਹੀ ਨਹੀਂ ਬਣਦੀ ਮੇਰੇ ਤੋਂ ਉਹਨਾਂ ਨਾਲ। ਆਈ ਆ ਰਹੀ ਹੌਲੀ ਬੋਲ।
ਹੈਂ?
ਹਾਂ, ਬੜੀ ਖਰਾਬ ਹੈ ਤੁਹਾਡੀ ਵੀ।
ਕਿੱਥੇ ਬੈਠੀ ਏ?
ਪਤਾ ਨਹੀਂ, ਭਾਬੀ ਨਾਲ ਹੀ ਬੈਠੀ ਅੰਦਰ।
ਇਹ ਉਹਨੂੰ ਨਾ ਬੜਿਆ ਕਰੋ ਇਹੀ ਜੀ ਨੂੰ, ਉਹ ਤਾਂ ਚੁਗਲਖੋਰ ਹੈਗੀ।
ਉਸੇ ਦੀ ਚੱਲਦੀ ਆ ਉਰੇ ਆ ਕੇ ਬਈ।
ਉਹ ਜਦੋਂ ਵੀ ਉਰੇ ਆਉਂਦੀ ਹੈ ਨਾ, ਮੇਰੀ ਲੜਾਈ ਉਹਦੇ ਨਾਲ ਸਿੱਧੀ ਪੈ ਜਾਂਦੀ ਹੁੰਦੀ ਹੈ।
ਤੇਰੀ ਤਾਂ ਪੈਣੀ ਸੀ, ਮੇਰੀ ਮਾਂ ਨਾਲ ਆਉਣ ਸਾਰ ਆਡਾ ਲਾ ਕੇ ਬਹਿ ਗਈ ਉਰੇ।
ਹੈਂ?
ਆਹੋ।
ਹੂੰ ਹੂੰ
ਭਾਬੀ ਦੀ ਬਾਲੀ ਮੰਨਦੀ ਹੈ, ਭਾਬੀ ਦੀ ਚਮਚੀ ਹੈ।
ਫੇਰ ਨੀ ਤੈਨੂੰ ਜਾਣ ਜੂਣ ਦਿੰਦੇ, ਤੂੰ ਹੀ ਚੌੜੀ ਹੋ ਰਹੀ ਹੈ ਕਿ ਤੇਰੀ ਭੂਆ ਦੀ ਸੋਚ ਪਤਾ ਕਿੰਨੀ ਘਟੀਆ ਹੈਗੀ, ਜਾਈ ਖੜੀ ਹੈ ਤਾਂ ਤੈਨੂੰ ਭੇਜੀ ਖੜੀ ਹੈ।
ਹਜੇ ਤੱਕ ਤਾਂ ਬੋਲੀ ਨਹੀਂ ਹੈਗੀ ਕੁਛ, ਬਾਕੀ ਦੇਖੋ। ਨਾਲੇ ਜਦੋਂ ਆ ਕੇ ਫਿਰ ਥੋੜੀ ਅਗਲੇ ਨੂੰ ਘਰੋਂ ਮੋੜੂਗੀ, ਜਦੋਂ ਲੈਣੀ ਆ ਗਿਆ ਮੈਨੂੰ।
ਓਏ ਬਸ ਏ, ਫਿਰ ਤਾਂ ਉਹ ਆਪਦੀਆਂ ਕੁੜੀਆਂ ਨੂੰ ਅੱਗੇ ਰੱਖੂਗੀ ਰੀਬਨ ਰੂਬਨ ਚ, ਮੈਨੂੰ ਤਾਂ ਪੁੱਛੀ ਖੜੇ ਨੇ ਬਸ।
ਕਹਿ ਰੱਖਿਆ ਮੈਂ ਪਹਿਲੀ ਵੀ ਬਾਹਰ ਤਾਂ ਲਾਪਰੀ ਤੇ ਰੋਕੂਗੀ, ਕੁਛ ਮਰਜ਼ੀ ਹੋ ਜੇ।
ਨਾ, ਮੈਨੂੰ ਤਾਂ ਨੀ ਲੱਗਦਾ ਤੇਰੀ ਭੂਆ ਮੈਨੂੰ ਮੂਹਰੇ ਹੋਣ ਦੇ ਦੂਗੀ ਪੜੀਏ, ਪਰ ਜੇ ਬਾਹਰ ਬੋਲਣ ਬੋਲਣ ਲੱਗੀ ਨਾ, ਮੈਂ ਫੜ ਕੇ ਗੋਡਿਆਂ ਥੱਲੇ ਵੀ ਲੈ ਲੂੰਗੀ।
ਈ ਹੌਲੀ ਬੋਲ, ਅੰਦਰ ਹੀ ਬੈਠੀ ਹੈਗੀ, ਹੁਣ ਫੜ ਲੂ ਗੁੱਤਨੀ ਆ ਕੇ ਤੇਰੀ।
ਐ ਕਿਵੇਂ ਫੜ ਲੂਗੀ? ਮੈਂ ਨਹੀਂ ਬਰਾਬਰ ਫੜੀ ਜਾਊਗੀ, ਉਹ ਚੰਬੜਾ ਰੱਖੀ ਹੈਗੀ ਉਹੀ ਉਹ।
ਫਿਰ ਵੀ ਯਾਰ ਭੂਆ ਇਸ ਘਰ ਦੀਆਂ ਥੋੜੀ ਬੋਲ ਸਕਦੇ ਆ, ਕੁੜੀ ਹੈਗੀ।
ਫਿਰ ਉਹਨੂੰ ਵੀ ਤਾਂ ਆਪ ਨੂੰ ਅਕਲ ਹੋਣੀ ਚਾਹੀਦੀ, ਆਪ ਕਿਵੇਂ ਬੋਲਦੀ ਹੁੰਦੀ ਹੈ ਉਹ ਦੂਸਰਿਆਂ ਨੂੰ।
ਉਹਦਾ ਤਾਂ ਸੁਭਾਅ ਹੀ ਇਹੀ ਜਿਹਾ, ਫਿਰ ਹੁਣ ਆਪ ਆਪ ਵੀ ਹੋਈ ਹੋ ਜੂ।
ਮੇਰਾ ਵੀ ਸੁਭਾਅ, ਮੇਰਾ ਵੀ ਇਹੋ ਜਿਹਾ ਸੁਭਾਅ ਹੈ ਫਿਰ।
ਤੂੰ ਨਹੀਂ ਗੱਲਾਂ ਚ ਆਉਣ ਦਿੰਦੀ ਹੈਗੀ।
ਆਉਣ ਦਿੰਦੀ। ਐ ਨਹੀਂ ਦੇਖਦੀ ਹੈਗੀ, ਐ ਨਹੀਂ ਦੇਖਦੀ ਹੈਗੀ ਵੀ ਮੇਰੇ ਤਾਂ ਇਸ ਘਰ 'ਚ 2 ਦਿਨ ਰਹਿ ਗਏ, ਚੱਲ ਵੀ ਇਹ ਉਦੋਂ ਉਦੋਂ ਆਊਗੀ, ਬਾਅਦ 'ਚੋਂ ਕਿਹਨੇ ਆਉਣਾ ਤੁਹਾਡੇ?
ਚੁੱਪ ਕਰਕੇ ਬਹਿ ਜਾ ਔਰ ਨਾਲੇ ਜੇ ਮੇਰੇ ਨਾਲ ਜਾਣਾ, ਮੈਂ ਦੱਸਦਾ ਤੈਨੂੰ।
ਮੈਂ ਨਹੀਂ ਆਉਂਦੀ ਹੁੰਦੀ ਤੁਹਾਡੇ ਫਿਰ।
ਮੈਂ ਤਾਂ ਬਾਬਾ ਗੁਰੂ ਐਂ ਕਹਿੰਦੀ ਆ ਵੀ ਮੇਰੀ ਭਾਬੀ ਤਾਂ ਪਹਿਲੀ ਤੇਰੇ ਤੇ ਲੱਗਦੀ ਆ, ਜੇ ਉਹਨੇ ਸੁਣ ਲਈ ਗੱਲ ਉਹਦੀ ਕਹੂਗੀ ਵੀ ਇਹ ਕੀ ਕਰੂਗੀ ਨਾਲ ਜਾ ਕੇ।
ਤੇਰੀ ਭਾਬੀ ਤਾਂ ਨੀ ਨਾਲ ਟੰਗਦੀ ਆਪਣੇ?
ਮੈਂ ਤਾਂ ਹੀ ਨਹੀਂ ਜਾਂਦੀ ਹੈਗੀ, ਤੈਨੂੰ ਲੱਗਦਾ ਮੇਰੇ ਨਾਲ ਜਾਣ ਵਾਲੀ ਉਹ? ਉਹੀ ਮੱਚਦੀ ਹੈ ਮੇਰੇ ਤੇ ਤਾਂ ਉਹ।
ਠੀਕ ਹੈ, ਫਿਰ ਮੈਂ ਜਾਊਂਗੀ, ਠੀਕ ਹੈ ਨਾ?
ਹੂੰ।
ਘਰੇ ਮੈਂ ਆਪਦੇ ਫੋਨ ਕਰਕੇ ਕਹਿ ਦੂੰ, ਕੋਈ ਚੱਕਰ ਨਹੀਂ।
ਹੂੰ।